ਰੈਡੀ? ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਭ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਸਾਡੇ ਪੋਡਕਾਸਟ ਵਿੱਚ ਬਹੁਤ ਹੀ ਵਧੀਆ ਗੈਸਟ ਆਏ ਨੇ ਤੇ ਮੈਂ ਤੁਹਾਡੀ ਇੰਟਰੋਡਕਸ਼ਨ ਕਰਾਉਣਾ, ਜੱਸੀ ਕੌਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਤੇ ਜਿੰਨੇ ਵੀ ਪੋਡਕਾਸਟ ਦੇਖਣ ਵਾਲੇ ਨੇ, ਸੁਣਨ ਵਾਲੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਭ ਠੀਕ ਠਾਕ?
ਹਾਂਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਓਕੇ, ਆਪਣਾ ਸਬੱਬ ਬਣਿਆ ਤੇ ਆਪਣਾ ਕੈਲਗਰੀ ਵਿਸਾਖੀ ਦਾ ਮੇਲਾ ਸੀਗਾ ਤੇ ਤੁਸੀਂ ਮੇਲਾ ਵੀ ਇੰਜੋਏ ਕੀਤਾ ਤੇ ਕਿੱਦਾਂ ਲੱਗਿਆ ਕੈਲਗਰੀ ਆ ਕੇ?
ਜੀ ਬਿਲਕੁਲ। ਜੀ। ਆ ਕੈਲਗਰੀ ਬਹੁਤ ਘੈਂਟ ਆ ਜੀ। ਹੁਣ ਮੈਂ ਸੋਚਦੀ ਹਾਂ ਮੂਵ ਇੱਥੇ ਹੋ ਜਾ।
ਹਾਂਜੀ, ਹਾਂ ਹਾਂ,
ਹੁਣ ਜਿਹੜੇ ਵਿਨੀਪੈਗ ਵਾਲੇ ਦੇਖਣੇ, ਉਹ ਕਹਿੰਦੇ ਜੱਸੀ ਇੱਥੇ ਆਉਂਦੀ ਤਾਂ ਇੱਥੇ ਕਹਿ ਦਿੰਦੀ ਵੀ ਮੈਂ ਇੱਥੇ ਮੂਵ ਹੋਣਾ, ਤੇ ਅੱਜ ਕਹਿੰਦੀ ਵੀ ਮੈਂ ਕੈਲਗਰੀ ਮੂਵ ਹੋਣਾ। ਸੋ ਕੈਲਗਰੀ ਦੀ ਆਡੀਅੰਸ, ਕੈਲਗਰੀ ਦਾ ਵੈਦਰ ਇਸ ਟਾਈਮ ਤਾਂ ਔਸਮ ਆ ਜੀ।
ਹਾਂਜੀ।
ਵੈਦਰ ਜਿਹੜਾ ਹੈਗਾ, ਆਡੀਅੰਸ ਤਾਂ ਆਬਵੀਅਸਲੀ ਬਹੁਤ ਵਧੀਆ ਹੈ ਜੀ।
ਤੇ ਨਹੀਂ, ਕੈਲਗਰੀ ਤਾਂ ਅਸੀਂ ਤੁਹਾਨੂੰ ਹੁਣ ਲੈ ਹੀ ਆਉਣਾ।
ਜੀ।
ਆਪਾਂ ਹੁਣ ਅੱਗੇ ਪਲਾਨ ਵੀ ਕਰ ਰਹੇ ਹਾਂ, ਫਿਊਚਰ ਪਲਾਨ ਵੀ ਕਰਾਂਗੇ, ਸ਼ੋਜ਼ ਵਗੈਰਾ।
ਜੀ।
ਤੇ ਬਾਕੀ ਹੋਰ ਤੁਹਾਡੇ ਕੋਈ ਜਿਹੜੇ ਫਿਊਚਰ ਆ ਰਹੇ ਨੇ ਕੋਈ ਅ, ਗਾਣੇ ਜਾਂ ਕਿੱਦਾਂ, ਤੁਹਾਡਾ ਕੀ ਫਿਊਚਰ 'ਚ ਕਿੱਦਾਂ ਦੇ ਪਲਾਨ ਨੇ ਤੁਹਾਡੇ ਆਪਣੇ ਇਸ ਫੀਲਡ ਨੂੰ ਲੈ ਕੇ?
ਆ ਫਿਊਚਰ ਦੇ ਪਲਾਨਸ ਜਿਹੜੇ ਹੈਗੇ ਨੇ, ਗਾਣੇ ਕਰੀ ਜਾਂਦੇ ਆ ਜੀ। ਪਹਿਲਾਂ ਵੀ ਗਾਣੇ ਕਰਦੇ ਸੀਗੇ, ਸੋ ਨਵੇਂ ਨਵੇਂ ਗਾਣੇ ਰੈਡੀ ਨੇ।
ਹਾਂਜੀ, ਠੀਕ ਹੈ।
ਪਹਿਲਾਂ ਡੂਐਟ ਕਰਦੇ ਸੀਗੇ, ਹੁਣ ਸੋਲੋ ਵਾਲੇ ਪਾਸੇ ਥੋੜਾ ਜਿਹਾ ਹੋਏ ਆ।
ਹਾਂ,
ਸੋ ਹੁਣੇ ਮੇਰਾ ਗਾਣਾ ਦੋ ਤਿੰਨ ਦਿਨ ਪਹਿਲਾਂ ਹੀ ਰਿਲੀਜ਼ ਹੋਇਆ ਆ, ਗੈਸ, ਪੰਜਾਬ ਕਿੰਗ ਨੇ ਰਿਲੀਜ਼ ਕੀਤਾ ਆ ਜੀ।
ਹਾਂਜੀ ਹਾਂਜੀ,
ਸੋ ਸੋਹਣਾ ਰਿਸਪੌਂਸ ਮਿਲ ਰਿਹਾ ਆ। ਸੋ ਬਾਕੀ ਵੀ ਬੈਕ ਟੂ ਬੈਕ ਗਾਣੇ ਕੀਤੇ ਪਏ ਨੇ, ਸੋ ਹੀ ਰਿਲੀਜ਼ ਕਰਾਂਗੇ।
ਠੀਕ ਹੈ। ਨਹੀਂ, ਉਹ ਬਹੁਤ ਸੋਹਣਾ ਸੀ ਗਾਣਾ, ਮੈਂ ਵੀ ਸੁਣਿਆ।
ਜੀ। ਜੀ ਬਿਲਕੁਲ।
ਤੇ ਬਾਕੀ ਜਿਹੜੀ ਤੁਹਾਡੀ ਲਾਈਵ ਪਰਫਾਰਮੈਂਸ ਆ, ਉਹ ਤਾਂ ਮੈਂ ਪਹਿਲੇ ਦਿਨ ਤੋਂ ਕਹਿ ਲਓ ਨਾ ਵੀ ਮੈਂ ਮ, ਕਾਇਲ ਆ।
<laughs> ਓ thank you so much, thank you.
ਉਸ ਤੋਂ ਬਾਅਦ ਹੀ ਤੁਹਾਡੇ ਨਾਲ ਮਤਲਬ ਮੈਨੂੰ ਲੱਗਿਆ ਵੀ ਨਹੀਂ ਆ, ਅਸੀਂ ਪਹਿਲਾ ਸ਼ੋਅ ਕਰਾਇਆ ਜਦੋਂ ਤੀਆਂ ਦਾ, ਮੈਂ ਰਾਈਟ ਅਵੇ ਤੁਹਾਨੂੰ ਕੰਟੈਕਟ ਕੀਤਾ ਇਸੇ ਕਰਕੇ ਵੀ ਤੁਹਾਡੀ ਜਿਹੜੀ ਪਰਫਾਰਮੈਂਸ ਆ ਨਾ ਲਾਈਵ, ਬਾ ਕਮਾਲ ਹੈ।
ਜੀ ਜੀ ਜੀ। ਜੀ। ਜੀ ਜੀ। ਜੀ ਬਿਲਕੁਲ।
ਹਾਂਜੀ, ਮਤਲਬ ਮੈਂ ਅੱਜ ਪੋਸਟ ਵੀ ਪਾਈ ਆ ਵੀ ਮੈਂ ਇਹ ਲਿਖਿਆ ਵੀ ਕੁੜੀ ਨੇ ਜਾਨ ਲਾਤੀ।
<laughs> ਅ, ਅਸਲ ਦੇ ਵਿੱਚ ਬਈ ਇੱਦਾਂ ਹੁੰਦਾ ਆ ਵੀ ਅ, ਇੱਕ ਆਰਟਿਸਟ ਨੂੰ ਇਹ ਹੁੰਦਾ ਕਿ ਉਹ ਆਪਣਾ ਬੈਸਟ ਦੇਵੇ।
ਹਾਂਜੀ,
ਬਾਕੀ ਜਦੋਂ ਆਡੀਅੰਸ ਮੂਹਰੇ ਇੰਨੀ ਪਾਵਰ ਦੇ ਵਿੱਚ, ਇੰਨੇ ਜੋਸ਼ ਦੇ ਵਿੱਚ ਹੁੰਦੀ ਆ, ਤੇ ਉਦੋਂ ਇੱਕ ਆਰਟਿਸਟ ਦੇ ਵਿੱਚ ਉਸ ਤੋਂ ਜ਼ਿਆਦਾ ਜੋਸ਼ ਆ ਜਾਂਦਾ ਆ।
ਹਾਂ,
ਸੋ ਮੇਰੇ ਖਿਆਲ ਨਾਲ ਜਦੋਂ ਮੈਂ ਸਟੇਜ 'ਤੇ ਹੁੰਦੀ ਆ ਤਾਂ ਮੈਨੂੰ ਵੀ ਨਹੀਂ ਪਤਾ ਲੱਗਦਾ ਹੁੰਦਾ ਕਿ ਇਹ ਮੈਂ ਹੀ ਆ ਜੋ ਪਰਫੋਰਮ ਕਰ ਰਹੀ ਹਾਂ।
ਹਾਂਜੀ।
ਜੀ।
ਮੈਂ ਨਾ ਮੋਸਟ ਆਫ ਟਾਈਮ ਤੁਹਾਡੇ ਲਾਈਵ ਜਦੋਂ ਤੁਸੀਂ ਟਿਕਟੌਕ ਤੇ ਹੁੰਦੇ ਆ, ਮੈਂ ਬਹੁਤ ਦੇਖਦਾ ਆਲਵੇਜ਼, ਤੁਹਾਨੂੰ ਮੈਂ ਫਤਿਹ ਸਲਾਮ ਵੀ ਕਰਦਾ ਹੁੰਦਾ।
ਜੀ। ਜੀ ਜੀ ਜੀ।
ਤੇ ਤੁਸੀਂ ਮੈਂ ਦੇਖਿਆ ਵੀ ਮੋਸਟ ਆਫ ਟਾਈਮ ਆਬਵੀਅਸਲੀ ਸਾਰੇ ਹੀ ਹੁੰਦੇ ਨੇ, ਤੁਸੀਂ ਆਪਣੇ ਬ੍ਰਦਰ ਨੂੰ ਬਹੁਤ ਮਿਸ ਕਰਦੇ ਹੋ, ਹਨਾ?
ਹੂੰ ਹੂੰ। ਅ, ਅਸਲ ਦੇ ਵਿੱਚ ਅ, ਜਿਹੜਾ ਬ੍ਰਦਰ ਨੂੰ ਮਿਸ ਕਰਨ ਵਾਲਾ ਹੈਗਾ ਆ ਜੀ, ਉਹ ਤਾਂ ਹਮੇਸ਼ਾ ਕੋਈ ਘੜੀ ਪਲ ਟਾਈਮ ਇੱਦਾਂ ਦਾ ਹੁੰਦਾ ਨਹੀਂ ਵੀ ਜਦੋਂ ਉਹ ਦਿਲ ਦਿਮਾਗ ਦੇ ਵਿੱਚ ਨਾ ਹੋਣ।
ਹਾਂ, ਹਾਂਜੀ
ਅਤੇ ਕਈ ਵਾਰੀ ਫਿਰ ਇੱਦਾਂ ਹੁੰਦਾ ਵੀ ਕੋਈ ਨਾ ਕੋਈ ਗੱਲ ਕੋਈ ਬੰਦਾ ਅੱਗੋਂ ਉੱਦਾਂ ਦੀ ਕਹਿ ਦਿੰਦਾ, ਸੋ ਉਸ ਟਾਈਮ ਥੋੜ੍ਹੇ ਜਿਹੇ ਭਾਵੁਕ, ਥੋੜ੍ਹੇ ਜਿਹੇ ਇਮੋਸ਼ਨਲ ਹੋ ਜਾਈਦਾ ਆ।
ਹਾਂਜੀ, ਹਾਂ, ਹਾਂਜੀ,
ਅਦਰਵਾਈਜ਼ ਇਹ ਰਿਸ਼ਤੇ ਹੀ ਇੱਦਾਂ ਦੇ ਨੇ, ਜਿੱਦਾਂ ਮੇਰਾ ਬ੍ਰਦਰ ਹੋ ਗਿਆ, ਮੇਰੇ ਫਾਦਰ ਸਾਹਿਬ ਵੀ ਨਹੀਂ ਹੈਗੇ ਇਸ ਦੁਨੀਆ ਦੇ ਵਿੱਚ।
ਬਿਲਕੁਲ। ਹਾਂਜੀ। ਅੱਛਾ ਜੀ।
ਸੋ ਉਹਨਾਂ ਨੂੰ ਯਾਦ ਤਾਂ ਕਰੀਦਾ ਆ ਜੀ, ਤਾਂ ਭਾਵੁਕ ਹੋ ਜਾਈਦਾ ਆ ਕਿ ਲੱਗਦਾ ਕਿ ਹੁਣ ਸੌਖੇ ਆ ਤੇ ਹੁਣ ਉਹ ਹੋਣੇ ਚਾਹੀਦੇ ਸੀਗੇ ਨਾਲ, ਹਨਾ।
ਹਾਂਜੀ ਹਾਂਜੀ। ਹਾਂ, ਬਿਲਕੁਲ, ਇਹ ਤਾਂ ਹੈ।
ਸੋ ਉਹਨਾਂ ਚੀਜ਼ਾਂ ਦੇ ਕਰਕੇ ਥੋੜ੍ਹਾ ਜਿਹਾ ਹੁੰਦਾ ਆ, ਦਿਲ ਦੇ ਵਿੱਚ, ਦਿਲ ਦਿਮਾਗ 'ਚ ਹਮੇਸ਼ਾ ਰਹਿੰਦੇ ਨੇ। ਜੀ
ਨਹੀਂ, ਸੇਮ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਦਾਦਾ ਜੀ ਸਰਦਾਰ ਹਰਦਿਆਲ ਸਿੰਘ ਸੰਧੂ, ਅੱਜ ਮੈਨੂੰ ਬਹੁਤ ਹੁੰਦਾ ਵੀ ਜੇ ਉਹ ਹੁੰਦੇ, ਮੈਨੂੰ ਦੇਖਦੇ, ਤਾਂ ਉਹ ਜਿੰਨਾ ਉਹਨਾਂ ਨੂੰ ਚਾਅ ਹੋਣਾ ਸੀ, ਮੈਂ ਨਹੀਂ ਕਹਿੰਦਾ ਕਿਸੇ ਹੋਰ ਨੂੰ ਚਾਅ ਹੋਣਾ ਸੀ ਵੀ ਹਾਂ ਵੀ ਸਾਡਾ ਪੋਤਾ ਕੀ ਕਰ ਰਿਹਾ।
ਜੀ ਜੀ। ਹੂੰ ਹੂੰ। ਬਿਲ ਬਿਲਕੁਲ ਬਿਲਕੁਲ। ਅ, ਹਾਂਜੀ, ਹੁੰਦਾ ਆ ਕਿ ਜਦੋਂ ਸਾਡੇ ਤੋਂ ਬਾਕੀ ਦੁਨੀਆ ਇੰਨੀ ਖੁਸ਼ ਆ, ਜੇ ਸਾਡੇ ਆਪਣੇ ਨਾਲ ਹੁੰਦੇ ਉਹਨਾਂ ਨੇ ਕਿੰਨਾ ਖੁਸ਼ ਹੋਣਾ ਸੀ, ਹਨਾ।
ਹਾਂ। ਹਾਂਜੀ।
ਇਹ ਚੀਜ਼ ਹੁੰਦੀ ਹੈ ਜੀ।
ਬਾਕੀ ਤੁਸੀਂ ਲਾਈਵ ਸ਼ੋਅ ਤਾਂ ਮੈਨੂੰ ਲੱਗਦਾ ਅਣਗਿਣਤ ਕੀਤੇ ਨੇ, ਤੁਹਾਨੂੰ ਹੈ ਆਈਡੀਆ ਕਿੰਨੇ ਕੁ ਹੋਣਗੇ?
ਅ, ਨਹੀਂ, ਕੋਈ ਆਈਡੀਆ ਨਹੀਂ ਹੈਗਾ। ਸੋ ਕੰਟੀਨਿਊ ਦਸ ਬਾਰਾਂ ਸਾਲ ਤੋਂ ਕਰ ਹੀ ਰਹੇ ਹਾਂ। ਹਾਂਜੀ, ਜੀ ਜੀ।
ਹਾਂਜੀ ਹਾਂਜੀ। ਤੇ ਜੇ ਮੈਂ ਮੈਂ ਪਿਛਲੇ ਸਾਲ ਦੀ ਥੋੜਾ ਲਾਉਂਦਾ ਸੀ ਕਾਊਂਟ ਵੀ, ਤੁਸੀਂ I think Canada 'ਚ ਸਭ ਤੋਂ ਵੱਧ ਤੁਹਾਡੇ ਲਾਈਵ ਸ਼ੋਅ ਲੱਗੇ ਨੇ।
ਅ, ਹਾਂਜੀ, ਮੋਸਟਲੀ ਸਾਰਿਆਂ ਦੇ ਹੀ ਲੱਗਦੇ ਨੇ, ਪਰ ਜਿਹੜੇ ਅ, ਜਿਹੜਾ last year, last to last year ਸੀਗਾ, ਸੋ ਲਾਈਕ ਅਸੀਂ ਬਹੁਤ ਸਾਰੇ ਲਾਈਵ ਸ਼ੋਜ਼ ਕੀਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਸਟਿਲ ਉੱਦਾਂ ਹੀ ਹੈਗਾ ਆ ਜੀ, ਹਾਲੇ ਵੀ ਉੱਦਾਂ ਹੀ ਚੱਲ ਰਿਹਾ ਹੈਗਾ ਆ। ਬਾਕੀ ਤਾਂ ਪਿਆਰ ਕਰਨ ਵਾਲਿਆਂ ਤੇ ਆ, ਉਹਨਾਂ ਤੇ ਡਿਪੈਂਡ ਕਰਦਾ ਆ ਜੀ।
ਹਾਂ। ਇੱਕ ਹੋਰ ਗੱਲ ਆ ਵੀ ਤੁਸੀਂ ਦੇਖੋ ਲਾਈਵ ਇੰਨਾ ਤੁਹਾਡਾ ਐਕਸਪੀਰੀਅੰਸ ਆ ਇੰਡੀਆ ਵੀ, ਤੁਸੀਂ ਤਰ੍ਹਾਂ ਤਰ੍ਹਾਂ ਦੇ ਸ਼ੋਜ਼, ਵਿਆਹਾਂ ਦੇ, ਮੇਲਿਆਂ ਦੇ, ਹਨਾ, ਇੱਥੇ ਵੀ ਤੁਹਾਡਾ ਕੋਈ ਕੋਈ ਹੈਗਾ ਕੋਈ ਇੰਟਰਸਟਿੰਗ ਐਕਸਪੀਰੀਅੰਸ ਕੋਈ ਹੈਗਾ, ਕੋਈ ਫਨੀ ਜਾਂ ਕੋਈ ਕੋਈ ਕਿਸੇ ਵੀ ਤਰ੍ਹਾਂ ਦਾ?
ਹੂੰ ਹੂੰ। ਜੀ ਜੀ। ਹੂੰ ਹੂੰ। ਅ, ਨਹੀਂ, ਫਨੀ ਕੋਈ ਮੋਸਟਲੀ ਹੁਣ ਕੁਛ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਜਿੱਦਾਂ ਆਡੀਅੰਸ ਦਾ ਪਿਆਰ ਮਿਲਦਾ ਕਈ ਵਾਰੀ ਅੱਗੋਂ ਅ, ਕੋਈ ਨਾ ਕੋਈ, ਜਿੱਦਾਂ ਕੋਈ ਆਂਟੀ ਆ ਗਈ ਜਾਂ ਕੋਈ ਅੰਕਲ ਆ ਗਏ, ਸੋ ਉਹ ਜਦੋਂ ਆ ਕੇ ਪਿਆਰ ਦਿੰਦੇ ਨੇ ਜਾਂ ਮਿਲਦੇ ਨੇ, ਜਾਂ ਅ, ਇੱਕ ਮੈਨੂੰ ਮਿਲੇ ਸੀਗੇ ਆਂਟੀ, ਅ, ਇੱਥੇ ਮਿਲੇ ਸੀ ਕਿਸੇ ਸ਼ੋਅ ਦੇ, ਤੇ ਉਹ ਕਹਿੰਦੇ ਵੀ ਅ, ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਬੇਟਾ ਵੈਸੇ ਤੇਰਾ ਨਾਮ ਕੀ ਆ?
ਹਾਂ।
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਮੇਰਾ ਨਾਮ ਕਰਮਜੀਤ ਕੌਰ ਆ। ਲਾਈਕ she said ਵੀ ਮੇਰੀ ਡਾਟਰ ਦਾ ਨਾਮ ਵੀ ਕਰਮਜੀਤ ਆ ਤੇ ਵੀ ਉਹ ਹੈ ਨਹੀਂ ਇਸ ਟਾਈਮ।
ਹਾਂਜੀ।
ਉਹਨਾਂ ਨੇ ਮੈਨੂੰ ਇੰਨਾ ਘੁੱਟ ਕੇ ਗਲ ਲਾਇਆ, ਹਨਾ, ਲਾਈਕ ਉਹ ਚੀਜ਼ ਮੈਨੂੰ ਸਟਿਲ ਯਾਦ ਆ ਕਿ ਉਹ ਉਹਨਾਂ ਨੂੰ ਅੰਦਰੋਂ ਕਿੰਨਾ ਸੋਹਣਾ ਫੀਲ ਹੁੰਦਾ ਹੋਊਗਾ ਕਿ ਉਹਨਾਂ ਨੂੰ ਮੇਰੇ ਨਾਮ ਨਾਲ ਹੀ ਪਿਆਰ ਹੋ ਗਿਆ।
ਹਾਂ। ਹਾਂਜੀ। ਬਿਲਕੁਲ।
ਸੋ ਇੱਦਾਂ ਦੀਆਂ ਚੀਜ਼ਾਂ ਬਹੁਤ ਸਾਰੀਆਂ ਯਾਦ ਰਹਿੰਦੀਆਂ ਨੇ।
ਹਾਂ। ਉਹ ਤੁਹਾਡੀ ਗੱਲ ਦੇ ਨਾਲ ਨਾ ਮੈਨੂੰ ਆਪਣੀ ਰਿਲੇਟ ਹੋ ਜਾਂਦੀ ਆ। ਮੈਂ ਜਦੋਂ ਮਾਂ ਗਾਣਾ ਰਿਲੀਜ਼ ਹੋਇਆ, ਮੇਰਾ ਦੋਸਤ ਆ, ਉਹਦੀ ਬੇਟੀ ਨੇ ਦੇਖਿਆ, ਉਹਨਾਂ ਦੇ ਦਾਦੀ ਮਾਂ ਰੀਸੈਂਟਲੀ ਪਾਸਟ ਡੈਥ ਹੋਈ ਸੀ।
ਜੀ। ਹੂੰ ਹੂੰ। ਜੀ ਜੀ ਜੀ। ਜੀ ਜੀ ਜੀ।
ਉਹ ਬੇਟੀ ਨੇ ਦੇਖ ਲਓ ਜੀ ਲਿਖ ਕੇ thank you ਕੀਤਾ ਤੇ ਨਾਲ ਮੈਨੂੰ ਪੰਜਾਹ ਡਾਲਰ ਦਾ ਨੋਟ ਦਿੱਤਾ।
ਹੂੰ ਹੂੰ। ਓ।
ਉਹ ਮੇਰੇ ਲਈ ਕਹਿ ਲਓ ਵੀ ਮਿਲੀਅਨ ਡਾਲਰ ਦੇ ਬਰਾਬਰ ਆ।
ਜੀ ਜੀ ਬਿਲਕੁਲ।
ਉਹਨੂੰ ਮੈਂ ਬਹੁਤ ਸਾਂਭ ਕੇ ਰੱਖਿਆ ਹੋਇਆ।
ਹਾਂਜੀ, ਬਿਲਕੁਲ ਬਿਲਕੁਲ।
ਹਾਂ। ਬਾਕੀ ਤੁਹਾਡੇ ਹੋਰ ਲਾਈਵ ਦੇ ਕਹਿੰਦੇ ਹੁੰਦੇ ਕੋਈ ਫਨੀ ਐਕਸਪੀਰੀਅੰਸ ਨਹੀਂ ਹੋਇਆ ਕੋਈ?
ਅ, ਨਹੀਂ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਆ। ਸੋ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਉਹ ਉਹ ਲੋਕੀ ਵੀ ਇੰਜੋਏ ਕਰ ਰਹੇ ਹੁੰਦੇ ਆ, ਸੋ ਅਸੀਂ ਵੀ ਕਰੀਦਾ।
ਹਾਂ।
ਸੋ ਕਈ ਵਾਰੀ ਐਵੇਂ ਹੁੰਦਾ ਆ ਕਿ ਐਕਸਾਈਟਮੈਂਟ ਦੇ ਵਿੱਚ ਆ ਕੇ ਕੋਈ ਮੂਹਰੇ ਡਾਂਸ ਉੱਦਾਂ ਦਾ ਕਰਦੇ ਨੇ, ਜਾਂ ਕਈ ਵਾਰੀ ਜਿੱਦਾਂ ਹੁਣ ਮੈਂ ਕੱਲ੍ਹ ਹੀ ਮੇਰਾ ਸ਼ੋਅ ਸੀਗਾ, ਤਾਂ ਛੋਟਾ ਜਿਹਾ ਬੱਚਾ ਵਾਰੀ ਵਾਰੀ ਮੈਨੂੰ ਡਾਲਰਸ ਦੇਣ ਆ ਰਿਹਾ ਸੀਗਾ।
ਹਾਂ, ਮੈਂ ਦੇਖਿਆ।
ਲੇਕਿਨ ਮੈਂ ਕਿਹਾ ਮੈਂ ਕਿਹਾ ਹੁਣ ਕੱਲ੍ਹ ਨੂੰ ਇਹ ਨਾ ਕਹਿ ਦੇ ਵੀ ਮੈਂ ਜੱਸੀ ਕੌਰ ਦੇ ਨਾਲ ਹੀ ਜਾਣਾ। ਹੀ ਵਾਸ ਸੋ ਹੈਪੀ।
ਹਾਂ।
ਮੈਨੂੰ ਨਹੀਂ ਪਤਾ ਉਹਨੂੰ ਮੇਰੀ ਸਮਝ ਲੱਗੀ ਕਿ ਨਹੀਂ ਪੰਜਾਬੀ ਦੀ ਜਦੋਂ ਮੈਂ ਕਿਹਾ, ਪਰ ਉਹ ਬਹੁਤ ਖੁਸ਼ ਸੀਗਾ।
ਹਾਂਜੀ।
ਹਾਂ, ਹਾਂਜੀ।
ਹਾਂ। ਇੱਕ ਮੈਂ ਕਮੈਂਟ ਵਾਲਿਆਂ ਦੀ ਗੱਲ ਕਰਾਂ, ਰੀਸੈਂਟਲੀ ਤੁਹਾਡੇ ਇੱਕ ਕੋਈ ਕਮੈਂਟਸ ਤਾਂ ਬਹੁਤ ਆਉਂਦੇ ਆ ਪੁੱਠੇ ਸਿੱਧੇ, ਪਰ ਉਹ ਕਮੈਂਟਸ ਦਾ ਜਿਹੜਾ ਤੁਸੀਂ ਜਵਾਬ ਦਿੱਤਾ ਵੀ ਉਹ ਬਾ ਕਮਾਲ, ਅਸੀਂ ਇਕੱਲੇ ਬਹਿ ਕੇ ਇੰਨਾ ਹੱਸੇ ਨਾ ਵੀ ਉਹਨੇ ਕਿਹਾ ਸੀ ਵੀ ਇਹਨੂੰ ਵੀ ਕੈਨੇਡਾ ਦਾ ਵੀਜ਼ਾ ਲੱਗ ਗਿਆ ਤੇ ਤੁਸੀਂ ਕਿਹਾ ਸੀ ਤੇਰੀ ਭੂਆ ਪੀਆਰ ਆ।
ਜੀ ਜੀ। ਮੈਂ ਵੈਸੇ ਇਹ ਗੱਲਾਂ ਮੈਂ ਬਾਹਲਾ ਇਹਨਾਂ ਗੱਲਾਂ 'ਚ ਪੈਂਦੀ ਨਹੀਂ ਹੁੰਦੀ ਗੀ, ਪਰ ਕਈ ਵਾਰੀ ਇੱਦਾਂ ਹੁੰਦਾ ਹੈ ਵੀ ਸਾਨੂੰ ਕੁਛ ਵੈਸੇ ਅ, ਮੇਰੇ ਜਿਹੜੇ ਮੈਂ ਇਹ ਕੈਨੇਡਾ ਆਉਣ ਤੋਂ ਪਹਿਲਾਂ ਇੰਡੀਆ ਦੇ ਵਿੱਚ ਪੋਡਕਾਸਟ ਕੀਤੇ, ਸੋ ਇੰਨਾ ਸਾਰਾ ਪਿਆਰ ਮਿਲਿਆ ਮੈਨੂੰ, ਬਹੁਤ ਜ਼ਿਆਦਾ ਪਿਆਰ, ਇੱਕ ਪਾਸੇ ਰਿਸਪੈਕਟ ਇੰਨੀ ਮਿਲੀ ਵੀ ਮੈਨੂੰ ਲੱਗਦਾ ਕਿ ਹਰ ਬੰਦੇ ਨੇ ਹ- ਮੈਨੂੰ ਬਹੁਤ ਸੋਹਣੇ ਸੋਹਣੇ ਮੈਸੇਜ ਕੀਤੇ ਜੀ, ਹੈ ਨਾ।
ਹਾਂਜੀ। ਯਾ ਯਾ ਹੂੰ
ਪਰ ਕਈ ਵਾਰੀ ਇੱਦਾਂ ਹੁੰਦਾ, ਜਿੱਦਾਂ ਹੁਣ ਮੈਂ ਆਪਣੇ ਸ਼ੋਅ ਦੀ ਇੱਕ ਬਾਈਟ ਬਣਾਈ ਸੀ, ਸੋ ਉਹਦੇ 'ਤੇ ਕਿਸੇ ਨੇ ਲਿਖਿਆ ਵੀ ਤੈਨੂੰ ਵੀ ਕੈਨੇਡਾ ਦਾ ਵੀਜ਼ਾ ਮਿਲ ਗਿਆ, ਕਹਿੰਦਾ ਹੱਦ ਆ। ਲਾਈਕ ਮੈਂ ਇੰਨਾ ਮੈਨੂੰ ਲੱਗਿਆ, ਮੈਂ ਕਿਹਾ ਵੀ ਤੁਸੀਂ ਬੰਦੇ ਦੀ ਮਿਹਨਤ ਨਹੀਂ ਦੇਖਦੇ, ਤੁਸੀਂ ਉਹਨੇ ਸਟਰਗਲ ਕਿੰਨੀ ਕੀਤੀ ਆ, ਹਨਾ, ਉਹ ਨਹੀਂ ਦੇਖਦੇ।
ਹਾਂ ਹਾਂ
Then ਮੈਂ ਉਹਨੂੰ ਲਿਖਿਆ ਵੀ, ਮੈਂ ਕਿਹਾ ਤੇਰੀ ਭੂਆ ਹੁਣ ਤਾਂ ਪੀਆਰ ਹੋ ਗਈ। ਪਰ ਮੈਨੂੰ ਮੈਨੂੰ ਬਾਅਦ ਚੋਂ ਪੜ੍ਹ ਕੇ ਥੋੜ੍ਹਾ ਲੱਗਿਆ ਵੀ ਵੀ ਮੈਨੂੰ ਇੱਦਾਂ ਨਹੀਂ ਸੀ ਕਹਿਣਾ ਚਾਹੀਦਾ। ਐਂਡ ਇੱਕ ਦਾ ਮੈਨੂੰ ਹੋਰ ਵੀ ਆਇਆ, ਕਹਿੰਦੇ ਲਾਈਕ ਤੁਸੀਂ ਵੀ ਉਹ ਚਲੋ ਕਹਿਣ ਵਾਲੇ ਨੇ ਤਾਂ ਕਹਿ ਤਾ ਵੀ ਤੁਹਾਨੂੰ ਇੱਦਾਂ ਨਹੀਂ ਸੀ ਕਹਿਣਾ ਚਾਹੀਦਾ, ਪਰ ਮੈਂ ਕਿਹਾ ਕਈ ਵਾਰੀ ਆਪਾਂ ਨੂੰ ਨਾ ਆਪਾਂ ਗੁੱਸਾ, ਲਾਈਕ ਗੁੱਸਾ ਹਰ ਬੰਦੇ ਨੂੰ ਆਉਂਦਾ ਆ, ਪਰ ਕਈ ਵਾਰੀ ਆਪਾਂ ਨੂੰ ਉਹ ਚੀਜ਼ ਹਰਟ ਕਰਦੀ ਆ, ਅੰਦਰੋਂ ਹਰਟ ਕਰਦੀ ਆ ਵੀ ਜੇ ਅ, ਤੁਸੀਂ ਉਹਦੀ ਮਿਹਨਤ ਨਹੀਂ ਦੇਖਦੇ, ਉਹਦਾ ਸੰਘਰਸ਼ ਨਹੀਂ ਦੇਖਦੇ, ਸੋ ਤੁਸੀਂ ਕਹਿਣ ਲੱਗੇ ਇੱਕ ਮਿੰਟ ਲਾਉਂਦੇ ਆ, ਹਨਾ, ਵੀ ਅੱਛਾ ਆਹ ਚੀਜ਼ ਇੱਦਾਂ ਹੋ ਗਈ, ਆਹ ਚੀਜ਼ ਇੱਦਾਂ ਹੋ ਗਈ, ਸੋ ਤਾਂ ਕਦੀ ਕਦੀ ਹੋ ਜਾਂਦਾ ਆ।
ਆਉਂਦਾ, ਹਾਂਜੀ, ਬਿਲਕੁਲ, ਹਾਂਜੀ। ਨੋ। ਹਾਂਜੀ। ਯਾ ਨਹੀਂ, ਉਹੀ ਤੁਹਾਡੇ ਨਾਲ ਰਿਲੇਟ ਮੈਂ ਮੈਨੂੰ ਵੀ ਐ ਮੋਸਟਲੀ ਆਉਂਦੇ ਰਹਿੰਦੇ। ਇੱਕ ਵਾਰੀ ਕਿਸੇ ਨੇ ਲਿਖਿਆ ਫੁਕਰਾ, ਮੈਂ ਉਹਨੂੰ ਮੈਸੇਜ ਰਿਪਲਾਈ ਕੀਤਾ, ਮੈਂ ਕਿਹਾ ਵੀਰੇ ਫੁਕਰੇ ਨਹੀਂ, ਅਸੀਂ ਮਹਾ ਫੁਕਰੇ ਆ, ਤੂੰ ਮਿਲ ਤਾਂ ਸਹੀ। ਉਹ ਕਹਿੰਦਾ ਬਾਈ ਸਵਾਦ ਆ ਗਿਆ ਤੇਰਾ ਮੈਸੇਜ ਸੁਣ ਕੇ, ਹਨਾ, ਵੀ ਸੌਰੀ ਯਾਰ, ਉਲਟਾ ਸੌਰੀ ਮੰਗ ਕੇ ਗਿਆ ਹਨਾ।
ਜੀ ਜੀ ਜੀ। ਅਹ ਨਹੀਂ, ਕਈ ਵਾਰੀ ਹੋ ਜਾਂਦਾ, ਚੱਲਦਾ ਰਹਿੰਦਾ ਜੀ, ਚੱਲ ਇਹ ਵੀ ਇੱਕ ਪਾਰਟ ਆ ਲਾਈਫ ਦਾ, ਤੇ ਇਹੋ ਜਿਹੀਆਂ ਚੀਜ਼ਾਂ ਮੈਨੂੰ ਲੱਗਦਾ ਹੋਣੀਆਂ ਵੀ ਚਾਹੀਦੀਆਂ, ਆਪਣਾ ਵੀ ਦਿਲ ਲੱਗਿਆ ਰਹਿੰਦਾ ਆ ਤੇ ਕਹਿਣ ਵਾਲੇ ਦਾ ਵੀ ਕਹਿ ਕੇ, ਕਿਉਂਕਿ ਜਿਹੜਾ ਗੁੱਭ ਘਲਾਟ ਹੁੰਦਾ ਬੰਦਾ ਉਹ ਆਪਦਾ ਵੀ ਕੱਢ ਲੈਂਦਾ ਆ, ਤੇ ਹਨਾ ਕਦੀ ਮਾੜਾ ਮੋਟਾ ਰਿਪਲਾਈ ਕਰਕੇ ਆਪਾਂ ਨੂੰ ਵੀ ਸ਼ਾਂਤੀ ਮਿਲਦੀ ਵੀ ਹਾਂ ਅਸੀਂ ਵੀ ਕਹਿ ਦਿੱਤਾ।
ਤੋ ਇਦਾਂ ਦੇ ਫਨੀ ਚੱਲਦਾ ਰਹਿੰਦਾ। ਯਾ ਹਾਂਜੀ, ਹਾਂ, ਹਾਂਜੀ ਹਾਂਜੀ। ਯਾ I think ਤੁਹਾਡੀ ਸ਼ੁਰੂਆਤ ਤਾਂ ਤੁਸੀਂ ਡਿਊਟ ਤੋਂ ਹੀ ਕੀਤੀ ਸੀ ਨਾ?
ਅ, ਹਾਂਜੀ, ਮੈਂ ਡੂਅਟ ਤੋਂ ਸ਼ੁਰੂਆਤ ਕੀਤੀ ਸੀਗੀ। ਮੈਂ ਕਾਫੀ ਟਾਈਮ ਡੂਅਟ ਹੀ ਗਾਇਆ, ਅੱਜ ਤੱਕ ਮੈਂ ਡੂਅਟ ਹੀ ਗਾਇਆ ਵੈਸੇ ਜਿੰਨਾ ਵੀ ਗਾਇਆ ਆ।
ਹਾਂਜੀ ਹਾਂਜੀ, ਯਾ
ਤੇ ਪਰ ਹੁਣ ਮੈਂ ਅ, ਇੱਥੇ ਕੈਨੇਡਾ ਮੂਵ ਹੋਣੇ ਕਰਕੇ, ਮੂਵ ਮੈਂ ਪਰਮਾਨੈਂਟਲੀ ਨਹੀਂ ਹੋਈ ਵੈਸੇ, ਅ, ਬਸ ਅ, ਹੁਣ ਲਾਈਕ ਵਿੰਟਰ ਦੇ ਵਿੱਚ ਵਾਪਸ ਚੱਲ ਜੂੰਗੀ ਇੰਡੀਆ, ਕਿਉਂਕਿ ਇੱਥੇ ਤਾਂ ਦਿਲ ਨਹੀਂ ਲੱਗਦਾ ਭਾਈ, ਹਨਾ, ਧੰਨ ਦੇ ਆ ਜਿਹੜੇ ਰਹਿੰਦੇ ਨੇ।
ਹਾਂਜੀ ਹਾਂਜੀ, ਆਉਂਦੇ ਜਾਂਦੇ ਰਿਹਾ ਕਰੋਗੇ ਯਾਰ।
ਜਾਂ ਫਿਰ ਇੱਕ ਚੀਜ਼ ਹੋਰ ਹੈਗੀ ਆ ਵੀ ਤੁਹਾਡੇ ਸਾਰਿਆਂ ਦੇ ਪਰਿਵਾਰ ਇੱਥੇ ਨੇ, ਫੈਮਲੀਜ਼ ਇੱਥੇ ਨੇ, ਉਹਦੇ ਕਰਕੇ ਆ।
ਹਾਂਜੀ,
ਪਰ ਜੇ ਤੁਹਾਡੀ ਫੈਮਿਲੀ ਇੰਡੀਆ ਆ ਤਾਂ ਮੈਨੂੰ ਲੱਗਦਾ ਵੀ ਉਹ ਚੀਜ਼ ਔਖੀ ਆ। ਪਰ ਹੁਣ ਮੇਰੇ ਕੋਲ ਇੱਕ ਇਹੀ ਵਧੀਆ ਬਹਾਨਾ ਆ ਵੀ ਮੈਂ ਇੰਡੀਆ ਜਾਣਾ ਆ ਕਿਉਂਕਿ ਮੇਰੀ ਫੈਮਿਲੀ ਇੰਡੀਆ ਆ, ਨਹੀਂ ਤਾਂ ਸਾਰੇ ਕਹਿੰਦੇ ਅੱਛਾ ਹੁਣ ਇੰਡੀਆ ਜਾ ਕੇ ਕੀ ਕਰਨਾ, ਕੀ ਕਰਨਾ, ਪਰ ਨਹੀਂ, ਪੰਜਾਬ ਤਾਂ ਪੰਜਾਬ।
ਫੈਮਿਲੀ ਹੈ। ਅੱਛਾ, ਮੈਂ ਸੋਚਦਾ ਸੀ ਤੁਹਾਡੇ ਮਦਰ ਇੱਥੇ ਹੀ ਨੇ।
ਆ ਨਹੀਂ, ਮੇਰੀ ਸਾਰੀ ਫੈਮਿਲੀ ਇੰਡੀਆ 'ਚ ਹੀ ਹੈ।
ਅੱਛਾ, ਸਾਰੇ ਇੰਡੀਅਨ ਨੇ।
ਹਾਂਜੀ, ਮੇਰੀ ਛੋਟੀ ਸਿਸਟਰ ਇੱਥੇ ਆ।
ਓਕੇ ਓਕੇ। ਅੱਛਾ ਜੀ, ਤੁਹਾਡੇ ਛੋਟੇ ਸਿਸਟਰ ਉੱਥੇ।
ਜੀ ਜੀ ਜੀ, ਹਾਂਜੀ।
ਓਕੇ ਓਕੇ, ਠੀਕ ਠੀਕ ਠੀਕ।
ਤੇ ਹੋਰ ਕੋਈ ਗੱਲਬਾਤ ਤੁਸੀਂ ਖੁਦ ਖੁਦ ਆਪਣੇ ਵੱਲੋਂ ਕੁਝ ਦੱਸਣਾ ਹੋਵੇ ਜਿਹੜੀ ਰਹਿ ਜਾਂਦੀ ਨਾ ਪੁੱਛਣੀ?
ਨਹੀਂ, ਮੈਂ ਕੁਛ ਨਹੀਂ ਕਹਿਣਾ ਜੀ, ਬਸ ਮੈਂ ਜਿਹੜੇ ਸੁਣਨ ਵਾਲੇ ਨੇ, ਪਿਆਰ ਕਰਨ ਵਾਲੇ ਨੇ, ਉਹਨਾਂ ਦਾ thanks ਕਰਨਾ ਚਾਹੁੰਦੀ ਹਾਂ। ਐਂਡ ਕਈ ਵਾਰੀ ਤੁਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖ ਕੇ ਜੱਜ ਕਰਦੇ ਹੋ ਕਿਸੇ ਨੂੰ ਵੀ ਸ਼ਾਇਦ ਆਹ ਚੀਜ਼ ਇੱਦਾਂ ਹੋ ਗਈ, ਆਹ ਚੀਜ਼ ਇੱਦਾਂ ਹੋ ਗਈ। ਨਹੀਂ, ਐਕਚੁਅਲ 'ਚ ਉਹ ਬੰਦਾ ਉਵੇਂ ਦਾ ਨਹੀਂ ਹੁੰਦਾ ਜਿੱਦਾਂ ਦਾ ਤੁਸੀਂ ਉਹਨੂੰ ਸੋਚ ਲੈਂਦੇ। ਇੱਕ ਆਪਣੇ ਮਨ ਦੇ ਵਿੱਚ ਆਪਾਂ ਚੀਜ਼ ਬਣਾ ਲੈਂਦੇ ਹਾਂ ਕਿ ਕਿਉਂਕਿ ਹਰ ਇਨਸਾਨ ਗਲਤੀ ਕਰਦਾ, Because ਆਪਾਂ ਗਲਤੀ ਦੇ ਪੁਤਲੇ ਹਾਂ, ਆਪਾਂ ਕੋਈ ਪਰਫੈਕਟ ਨਹੀਂ ਹੈਗਾ ਗਾ ਕਿ ਆਪਾਂ ਕਹਿ ਦਈਏ ਕਿ ਮੈਂ ਸਾਰੀਆਂ ਚੀਜ਼ਾਂ ਮੇਰੇ ਵਿੱਚ ਸਹੀ ਨੇ, ਅਤੇ ਪਰ ਆਪਾਂ ਉਹਨੂੰ ਜੱਜ ਕਰਦੇ ਹਾਂ ਕਿ ਆਹ ਚੀਜ਼ ਇੱਦਾਂ ਆ, ਵੀ ਇਹ ਚੀਜ਼ ਨਾ ਕਰਿਆ ਕਰੋ, ਕਿਉਂਕਿ ਉਹ ਬੰਦਾ ਟੁੱਟਦਾ ਆ ਉਦੋਂ ਬਹੁਤ ਬੁਰੀ ਤਰ੍ਹਾਂ ਜਦੋਂ ਤੁਸੀਂ ਛੋਟੀ ਜਿਹੀ ਗੱਲ ਨੂੰ ਬਹੁਤ ਵੱਡਾ ਬਣਾ ਦਿੰਦੇ ਆ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਹਾਂ, ਯਾ
ਸੋ ਬਸ ਇਹੀ ਹੈ ਜੀ।
ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਮੋਸਟਲੀ ਤਾਂ ਆਪਾਂ ਇਗਨੋਰ ਹੀ ਕਰਦੇ ਹਾਂ ਚੀਜ਼ਾਂ ਨੂੰ, ਕਿਉਂਕਿ ਹਰੇਕ ਜਣਾ ਖਣਾ ਬਹਿ ਕੇ ਕੁਝ ਵੀ ਕਹਿ ਜਾਂਦਾ ਮਤਲਬ।
ਜੀ ਬਿਲਕੁਲ।
ਪਰ ਉਹਦੇ 'ਚ ਤੁਸੀਂ ਦੇਖੋ ਵੀ ਜੇ ਸੌ ਚੋਂ ਨੱਬੇ ਪਚਾਨਵੇਂ ਕਮੈਂਟਸ ਮੈਂ ਤੁਹਾਡੇ ਮੋਸਟਲੀ ਪੜ੍ਹੇ ਨੇ ਵੀ ਤੁਹਾਨੂੰ ਸਾਰੇ ਇਹ ਕਹਿੰਦੇ ਆ ਵੀ ਬਹੁਤ ਸਿਆਣੀ ਕੁੜੀ ਆ, ਬਹੁਤ ਸਿਆਣੀਆਂ ਗੱਲਾਂ ਕਰਦੀ ਆ, ਤੇ ਉਹ ਦੇਖੋ ਕਿੰਨੀ ਪੋਜ਼ਿਟਿਵ ਚੀਜ਼ ਆ।
ਜੀ ਜੀ। ਅ, ਹਾਂਜੀ, ਮੈਨੂੰ ਮੈਨੂੰ ਇਹ ਚੀਜ਼ ਵਧੀਆ ਲੱਗਦੀ ਹੈ ਜੀ, ਜਦੋਂ ਮੈਨੂੰ ਕੋਈ ਇਹ ਕਹਿੰਦਾ ਆ।
ਹਾਂ,
ਫਿਰ ਉਹੀ ਗੱਲ ਆ ਨਾ ਵੀ ਤੁਸੀਂ ਉਹ ਸਟੇਜ 'ਤੇ ਕੀ ਕਰ ਰਿਹਾ, ਉਹ ਗਾਣਿਆਂ ਦੇ ਵਿੱਚ ਕੀ ਕਰ ਰਿਹਾ ਆ, ਉਹ ਇੱਕ ਉਹਦੀ ਜੋਬ ਆ, ਜਾਂ ਜੋ ਤੁਸੀਂ ਅੱਗੇ ਭਾਲਦੇ ਆ ਉਹ ਚੀਜ਼ ਪਰਫੋਰਮ ਕਰ ਰਿਹਾ ਆ, ਹੈ ਨਾ।
ਹਾਂਜੀ, ਹਾਂਜੀ,
ਐਕਚੁਅਲ 'ਚ ਉਹ ਬੰਦਾ ਕੀ ਹੈਗਾ, ਉਹਦੀਆਂ ਗੱਲਾਂ ਬਾਤਾਂ ਤੋਂ, ਉਹਦੇ ਰਹਿਣ ਸਹਿਣ ਤੋਂ ਤੁਸੀਂ ਆਈਡੀਆ ਲਾ ਸਕਦੇ ਆ ਵੀ ਐਕਚੁਅਲ 'ਚ ਉਹ ਬੰਦਾ ਕਿੱਦਾਂ ਦਾ।
ਹਾਂਜੀ, ਬਿਲਕੁਲ।
ਸੋ ਜੋ ਮੈਂ ਮੇਰੀਆਂ ਮੇਰੀ ਇੰਟਰਵਿਊਜ਼ ਦੇ ਵਿੱਚ ਆ, ਅਸਲ ਦੇ ਵਿੱਚ ਮੈਂ ਉਹ ਆ, ਸੋ ਐਵੇਂ ਜੱਜ ਨਾ ਕਰਿਆ ਕਰੋ।
ਹਾਂਜੀ। ਹਾਂ, ਨਹੀਂ, ਜਦੋਂ ਤੱਕ ਤੁਸੀਂ ਤੁਹਾਡਾ ਕਿਸੇ ਨਾਲ ਵਾਹ ਹੀ ਨਹੀਂ ਗਾ, ਤੁਸੀਂ ਕਿਸੇ ਨੂੰ ਮਿਲੇ ਨਹੀਂ, ਤੁਸੀਂ ਇੱਕ ਕੈਮਰੇ ਤੇ ਦੇਖ ਕੇ ਜੱਜ ਕਰ ਲੈਂਦੇ ਆ।
ਜੀ ਜੀ ਬਿਲਕੁਲ। ਜੀ ਬਿਲਕੁਲ।
ਹੁਣ ਆਪਾਂ ਵੀਡੀਓਜ਼ ਕਰਦੇ ਆ, ਉਹਦੇ ਤੇ ਅ, ਅਸੀਂ ਮੋਸਟਲੀ ਐਕਟ ਕਰਦੇ ਆ, ਰਾਈਟ?
ਜੀ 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 ਜੀ।
ਜਾਂ ਅਸੀਂ ਵੀਡੀਓਜ਼ ਪਾਉਂਦੇ ਆ ਫੋਨ ਨਾਲ, ਉਹ ਉਹ ਸਾਡਾ ਜੌਬ ਆ, ਇਟਸ ਪਾਰਟ ਆਫ ਜੌਬ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਸੀਂ ਆਪਣੇ ਆਪ ਨੂੰ ਐਕਟਿਵ ਰੱਖਣਾ ਸੋਸ਼ਲ ਮੀਡੀਆ 'ਚ, ਤੇ ਉਹ ਦੇਖਣ ਵਾਲੇ ਵਿਹਲੇ, ਉਹਨੂੰ ਲੱਗਦਾ ਖਨੀ ਵਿਹਲੇ ਆ ਇਹ, ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਕੰਮ ਹੀ ਇਹ ਆ।
ਜੀ ਜੀ ਬਿਲਕੁਲ। ਵਿਹਲੇ ਆ। ਅ, ਮੈਨੂੰ ਮੈਂ ਜਦੋਂ ਵੀ ਹੁਣ ਲਾਈਵ ਹੁੰਦੀ ਹਾਂ ਨਾ ਅਸਲ ਵਿੱਚ ਕਈ ਵਾਰੀ ਇੰਸਟਾ 'ਤੇ ਜਾਂ ਟਿਕਟੋਕ 'ਤੇ, ਤੇ ਮੈਨੂੰ ਮੋਸਟਲੀ ਇਹੀ ਪੁੱਛਦੇ ਵੀ ਤੁਸੀਂ ਵੀ ਕੈਨੇਡਾ ਚਲੇ ਗਏ, ਵੀ ਕੰਮ ਕੀ ਕਰਦੇ? ਮੈਂ ਕਿਹਾ ਵਿਹਲੀ ਆ, ਹਨਾ। ਤੇ ਉਹ ਅ, ਵੈਸੇ ਉਹ ਫੇਮਸ ਵੀ ਹੋਈ ਸੀ ਗੱਲ ਵੀ, ਇੱਕ ਨੇ ਮੈਨੂੰ ਲਿਖਿਆ ਵੀ ਕਹਿੰਦੇ ਕੰਮ ਛੱਡੀ ਨਾ, ਮਿਲਦਾ ਨਹੀਂ।
ਹਾਂਜੀ,
ਕਹਿੰਦੇ ਇਹ ਕੰਮ ਛੱਡੀ ਨਾ ਵੀ ਮਿਲਦਾ ਨਹੀਂ, ਵਿਹਲੇ ਰਹਿਣ ਵਾਲਾ।
ਇਹ ਕੰਮ ਨਹੀਂ ਮਿਲਦਾ।
ਮੈਂ ਕਿਹਾ ਹਾਂ ਸਹੀ ਆ, ਸਹੀ ਆ, ਨਹੀਂ ਮੈਂ ਕਿਹਾ ਮੈਂ ਨਹੀਂ ਛੱਡਦੀ।
ਨਹੀਂ ਨਹੀਂ, ਤੁਸੀਂ ਵਿਹਲੇ ਨਹੀਂ, ਤੁਸੀਂ ਹੁਣ ਆਪਾਂ ਸੀਜ਼ਨ ਸ਼ੁਰੂ ਹੋ ਗਿਆ, ਸ਼ੋਜ਼ ਵਗੈਰਾ ਆਪਣੇ ਆਈ ਜਾਣੇ ਆ, ਗਾਣੇ ਵੀ ਆਈ ਜਾਣੇ ਨੇ।
ਜੀ ਜੀ ਬਿਲ ਬਿਲਕੁਲ ਬਿਲਕੁਲ। ਜੀ
ਤੇ ਇੱਕ ਮੇਰੇ ਹੁਣ ਅਹ, ਇੱਕਦਮ ਦਿਮਾਗ 'ਚ ਗੱਲ ਆਈ ਵੀ ਤੁਸੀਂ ਮੋਸਟਲੀ ਡਿਊਟ ਗਾਇਆ, ਹੁਣ ਸਿੰਗਲ ਆ, ਕਿੱਦਾਂ ਡਿਫਰੈਂਸ ਕੀ ਲੱਗਦਾ ਤੁਹਾਨੂੰ?
ਜੀ ਜੀ। ਹੂੰ ਹੂੰ। ਅ, ਨਹੀਂ, ਮੈਨੂੰ ਕੋਈ ਡਿਫਰੈਂਸ ਨਹੀਂ ਲੱਗਦਾ, Because ਮੈਂ ਆਪਦੇ ਤਰੀਕੇ ਦੇ ਨਾਲ ਆਪ ਖੁਦ ਇੰਜੋਏ ਕਰਦੀ ਹਾਂ ਸਟੇਜ 'ਤੇ, ਚਾਹੇ ਮੈਂ ਡੂਅਟ ਗਾ ਰਹੀ ਹਾਂ, ਚਾਹੇ ਮੈਂ ਸੋਲੋ ਗਾ ਰਹੀ ਹਾਂ।
ਕੋਈ ਨਹੀਂ ਲੱਗਦਾ। ਹਾਂ, ਚਾਹੇ ਹਾਂ,
ਸੋ ਮੈਨੂੰ ਮੇਰਾ ਆਪਣਾ ਅਲੱਗ ਸਰੂਰ ਆ ਜੀ, ਮੈਨੂੰ ਕੋਈ ਮੈਟਰ ਨਹੀਂ ਕਰਦੀ ਇਹ ਚੀਜ਼ ਕਿ ਮੈਂ ਡੂਅਟ ਗਾ ਰਹੀ ਹਾਂ ਜਾਂ ਮੈਂ ਸੋਲੋ ਗਾ ਰਹੀ ਹਾਂ।
ਵੈਰੀ ਗੁੱਡ। ਹਾਂਜੀ,
ਬਸ ਜਿਹੜੇ ਮੂਹਰੇ ਮੈਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਉਹ ਖੁਸ਼ ਹੋਣੇ ਚਾਹੀਦੇ ਨੇ, ਮੇਰਾ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਯਾ ਨਹੀਂ, ਮੈਂ ਇੱਕ ਵਾਰੀ ਫੇਰ ਉਹੀ ਗੱਲ, ਤੁਹਾਡਾ ਜਿਹੜਾ ਸਭ ਤੋਂ ਪਲੱਸ ਪੁਆਇੰਟ ਕਹਿੰਦੇ ਆ, ਪਲੱਸ ਪੁਆਇੰਟ ਬਹੁਤ ਨੇ, ਪਰ ਜੇ ਆਪਾਂ ਟੌਪ ਤੇ ਰੱਖਣਾ ਹੋਵੇ, ਜਿਹੜਾ ਤੁਹਾਡੀ ਲਾਈਵ ਪਰਫਾਰਮੈਂਸ ਆ, ਜਦੋਂ ਤੁਸੀਂ ਆਡੀਅੰਸ ਨੂੰ ਆਪਣੇ ਅਟਰੈਕਸ਼ਨ ਕਰਦੇ ਆ ਨਾ, ਅਟਰੈਕਟ ਕਰਦੇ ਆ ਗੱਲਾਂ ਬਾਤਾਂ ਨਾਲ, ਉਹ ਤੁਹਾਡਾ ਬਹੁਤ ਵੱਡਾ ਪੁਆਇੰਟ ਆ।
ਜੀ ਜੀ। ਹੂੰ ਹੂੰ ਹੂੰ। ਜੀ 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 ਬਿਲਕੁਲ ਬਿਲਕੁਲ, ਬਸ ਉਹ ਉਹ ਦੇਖ ਕੇ ਹੀ ਹੁੰਦਾ ਆ ਜੀ।
ਯਾ
ਕਈ ਵਾਰੀ ਤਾਂ ਮੈਨੂੰ ਮੇਰੇ ਗਾਣੇ ਵੀ ਨਹੀਂ ਯਾਦ ਹੁੰਦੇਗੇ।
ਹਾਂਜੀ
ਸੋ ਮੈਂ ਮੈਂ ਕਦੀ ਅ, ਜਿੰਨੇ ਟਾਈਮ ਤੋਂ ਵੀ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਆ, ਮੈਂ ਕਦੀ ਲਾਈਕ ਮੂਹਰੇ ਨੋਟਬੁੱਕ ਰੱਖ ਕੇ ਨਹੀਂ ਗਾਇਆ।
ਹਾਂਜੀ
ਸੋ ਮੈਨੂੰ ਸਾਰੇ ਗਾਣੇ ਉੱਦਾਂ ਹੀ ਯਾਦ ਆ, ਪਰ ਉਹ ਮੈਨੂੰ ਵੈਸੇ ਯਾਦ ਨਹੀਂ ਹੁੰਦੇ। ਜਦੋਂ ਮੈਂ ਸਟੇਜ 'ਤੇ ਆ, then ਮੈਨੂੰ ਸਾਰੇ ਹੀ ਯਾਦ ਆ, ਅਦਰਵਾਈਜ਼ ਮੈਨੂੰ ਕੁਛ ਵੀ ਨਹੀਂ ਯਾਦ। ਬਸ ਉਹ ਜੋ ਵੀ ਹੁੰਦਾ ਮੂਹਰੇ ਸਰੋਤਿਆਂ ਨੂੰ ਦੇਖ ਕੇ ਹੀ ਹੁੰਦਾ ਆ ਜੀ।
ਹਾਂਜੀ ਓਕੇ, ਫਿਰ ਹੁਣ ਤੁਸੀਂ ਪੀਆਰ ਹੋ ਗਏ, ਫਿਰ ਤੁਸੀਂ ਲਾਇਸੈਂਸ ਲੈ ਲਿਆ ਗੱਡੀ ਦਾ ਕਿ ਟਰੱਕ ਦਾ ਲਿਆ?
ਹਾਂਜੀ। <laughs> ਨਹੀਂ, ਲਾਇਸੈਂਸ ਮੈਂ ਪੀਆਰ ਹੋਣ ਤੋਂ ਪਹਿਲਾਂ ਹੀ ਲੈ ਲਿਆ ਸੀਗਾ।
ਅੱਛਾ, ਪਹਿਲਾਂ ਹੀ ਲੈ ਲਿਆ ਸੀ, ਠੀਕ, ਚਲੋ ਵਧੀਆ।
ਹਾਂਜੀ, ਮੈਂ ਪਹਿਲਾਂ ਹੀ ਲੈ ਲਿਆ ਸੀਗਾ ਤੇ ਹੁਣ ਮੈਂ ਸੋਚਦੀ ਹਾਂ ਵੀ ਮੈਂ ਇਸ ਤੋਂ ਅੱਗੇ ਜਿਹੜਾ ਟਰੱਕ ਦਾ ਲਾਇਸੈਂਸ ਲੈ ਲਵਾਂ।
ਉਹ ਤੁਹਾਡੀ, ਅੱਛਾ ਹੁਣ ਤੁਸੀਂ ਟਰੱਕ ਵੀ ਚਲਾਓਗੇ ਹਨਾ, ਕਿਆ ਬਾਤ ਹੈ।
<laughs> ਕੁੜੀਆਂ ਚਲਾ ਮੈਂ ਅ, ਮੈਂ ਕਿਸੇ ਕੋਲੇ ਗੱਲ ਕੀਤੀ ਤੇ ਉਹ ਮੈਨੂੰ ਕਹਿੰਦੇ ਵੀ ਕੁੜੀਆਂ, ਮੈਨੂੰ ਉਹਨਾਂ ਨੇ, ਮੇਰੀ ਫਰੈਂਡ ਹੀ ਸੀ, ਉਹਨੇ ਬਹੁਤ ਸਾਰੀਆਂ ਵੀਡੀਓਜ਼ ਭੇਜਤੀਆਂ ਮੈਨੂੰ ਕੁੜੀਆਂ ਦੀਆਂ ਜਿਹੜੀਆਂ ਟਰੱਕ ਚਲਾਉਂਦੀਆਂ ਨੇ, because ਬਈ ਮਿਹਨਤ ਆ ਹਨਾ, ਜਿਹੜੇ ਮਰਜ਼ੀ ਕੰਮ ਦੇ ਵਿੱਚ ਕਰ ਲਓ, ਜੇ ਤੁਸੀਂ ਟਰੱਕ ਵੀ ਚਲਾਉਂਦੇ ਆ ਤਾਂ ਕੁੜੀਆਂ ਹੁਣ ਜਿਹੜੇ ਵੀ ਪ੍ਰੋਫੈਸ਼ਨ ਦੇ ਵਿੱਚ ਹੈਗੀਆਂ ਨੇ, ਸੋ ਹਰ ਕੰਮ I think ਮਿਹਨਤ ਦੇ ਨਾਲ ਹੀ ਆ।
ਟਰੱਕ ਚਲਾਉਂਦੇ ਆ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਹੁਤ ਮਿਹਨਤ ਦਾ ਕੰਮ ਆ।
ਉਹ ਵੀ ਟਰੱਕ ਵੀ ਚਲਾਉਣਾ ਕਿਹੜਾ ਸੌਖਾ ਆ ਹਨਾ।
ਟਰੱਕ ਤਾਂ ਬਹੁਤ ਔਖਾ ਜੀ, ਮੈਂ ਖੁਦ ਚਲਾਇਆ, ਪਰ ਮੈਨੂੰ ਲੱਗਦਾ ਵੀ it's very tough hard job.
ਯਾ ਬਿਲ ਬਿਲਕੁਲ, ਪਰ ਇੱਕ ਜਦੋਂ ਤੁਸੀਂ ਫੈਮਿਲੀ ਵਾਲੇ ਹੋ ਜਾਂਦੇ ਆ ਜਾਂ ਤੁਸੀਂ ਪਰਿਵਾਰ ਵਾਲੇ ਹੋ ਜਾਂਦੇ ਆ, then ਮੈਨੂੰ ਲੱਗਦਾ ਵੀ ਹੈਲਪ ਬਹੁਤ ਵੱਡੀ ਹੋ ਜਾਂਦੀ ਹੈ ਇੱਕ ਦੂਜੇ ਦੀ।
ਹਾਂਜੀ,
ਯਾ।
ਪਰ ਮੈਂ ਮੈਂ ਜੇ ਕਹਾਂ ਤਾਂ ਤੁਹਾਨੂੰ ਟਰੱਕ ਦੀ ਲੋੜ ਹੀ ਨਹੀਂ ਪੈਣੀ ਜੀ, ਤੁਹਾਡਾ ਆਪਣਾ ਫੀਲਡ ਹੀ ਤੁਹਾਨੂੰ ਕਹਿੰਦੇ ਹੁੰਦੇ ਵੀ ਤੁਹਾਨੂੰ ਵਧੇ ਫੁੱਲੇ, ਸਾਡੀਆਂ ਇਹ ਤੁਹਾਡੇ ਨਾਲ ਦੁਆਵਾਂ ਨੇ।
ਨਹੀਂ ਨਹੀਂ, ਉਹ ਉਹ ਜਸਟ ਇੱਕ ਮੇਰਾ ਸ਼ੌਂਕ ਆ ਵੀ ਮੈਂ ਲਾਇਸੈਂਸ ਲੈਣਾ ਆ, ਔਰ ਮੈਂ ਤਾਂ ਬਈ ਮੈਂ ਟਰੱਕ ਚਲਾਉਣ ਵਾਲੀ ਹੈ ਨਹੀਂ।
ਹਾਂਜੀ
ਉਹ ਜਸਟ ਇੱਕ ਉੱਦਾਂ ਆ ਕਿ ਮੇਰਾ ਸ਼ੌਂਕ ਆ ਵੀ ਮੈਂ ਲਾਇਸੈਂਸ ਲਵਾਂ, ਕਿ ਆਪਾਂ ਨੂੰ ਐ ਨਹੀਂ ਹੁੰਦਾ ਕਿ ਆਹ ਚੀਜ਼ ਅਸੀਂ ਐਂ ਕਰਨੀ ਆ, ਐਂ ਕਰਨੀ ਆ, ਸੋ ਉਹ ਆ ਪਰ
ਹਾਂ, ਜਾਂ ਉਹ ਕਹਿ ਲਓ ਨਹੀਂ, ਜਿਵੇਂ ਆਪਾਂ ਹੁਣ ਘਰੇ ਅਸਲਾ ਰੱਖਿਆ ਹੁੰਦਾ, ਉਹ ਕਿਹੜਾ ਰੋਜ਼ ਚਲਾਉਣਾ ਹੁੰਦਾ, ਬਸ ਐ ਹੁੰਦਾ ਵੀ ਹਾਂ ਮੇਰੇ ਕੋਲ ਹੈਗਾ।
ਹਾਂਜੀ, ਰੋਜ਼ ਚਲਾਉਣਾ ਹੁੰਦਾ ਯਾ ਬਿਲਕੁਲ ਹੈਗਾ ਹੈਗਾ ਹਾਂਜੀ, ਹਾਂ ਵੀ ਲਾਇਸੈਂਸ ਹੈਗਾ ਹੈਗਾ।
ਸੋ ਇਹ ਤੁਹਾਡੇ ਹੋ ਵੀ ਹਾਂ ਮੇਰੇ ਕੋਲ ਕਲਾਸ ਵਨ ਦਾ ਲਾਇਸੈਂਸ ਆ। ਹਾਂਜੀ ਜੱਸੀ, ਤੁਸੀਂ ਹੁਣ ਕੈਨੇਡਾ ਆਏ ਨੂੰ ਕਿੰਨਾ ਦੇਰ ਹੋ ਗਈ ਤੁਹਾਨੂੰ?
ਅ ਮੈਨੂੰ ਛੇ ਕੁ ਮਹੀਨੇ ਹੋਏ ਨੇ ਆਏ ਨੂੰ।
ਓਕੇ, ਤੇ ਫਿਰ ਤੁਹਾਨੂੰ ਕਿਵੇਂ ਲੱਗਦਾ ਫਰਕ ਇੱਥੇ ਇੰਡੀਆ ਦਾ ਤੇ ਕੈਨੇਡਾ ਦਾ
ਹਾਂਜੀ। ਅ, ਫ਼ਰਕ ਤਾਂ ਬਹੁਤ ਜ਼ਿਆਦਾ ਹੈ ਜੀ। ਜਿਹੜੇ ਇੱਥੇ ਰਹਿੰਦੇ ਨੇ ਜਾਂ ਜਿਹੜੇ ਲੌਂਗ ਟਾਈਮ ਤੋਂ ਰਹਿੰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਵੈਦਰ ਵਾਈਜ਼ we.
ਵੈਦਰ ਵਾਈਜ਼?
And ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਜਦੋਂ ਤੁਹਾਡਾ ਪਰਿਵਾਰ ਉੱਥੇ ਆ ਤੇ ਤੁਸੀਂ ਇੱਥੇ ਹੋ ਨਾ, ਉਹ ਚੀਜ਼ ਨੂੰ ਫਿਰ ਤੁਸੀਂ ਸਮ ਟਾਈਮ ਇੱਥੇ ਅਸਲ ਦੇ ਵਿੱਚ ਉਹੀ ਬੰਦਾ ਆਉਂਦਾ ਜਿਹਨੇ ਸਟਰਗਲ ਕਰਨੀ ਆ।
ਹਾਂ
ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਕੈਨੇਡਾ ਮਿਹਨਤ ਵਾਲੇ ਲੋਕਾਂ ਦੇ ਵਾਸਤੇ ਆ, ਜਿਨ੍ਹਾਂ ਨੇ ਮਿਹਨਤ ਕਰਨੀ ਆ, ਮਿਹਨਤ ਕਰਕੇ ਕੁਛ ਬਣਾਉਣਾ ਆ।
ਹਾਂਜੀ ਬਿਲਕੁਲ, ਹਾਂ
ਸੋ ਇਹ ਉਹਨਾਂ ਵਾਸਤੇ ਆ ਜੀ। ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਇੱਥੇ ਫੇਸ ਕਰਦੇ ਹਾਂ। ਜਦੋਂ ਤੁਸੀਂ ਅ, ਮੈਂ ਪਹਿਲਾਂ ਆਉਂਦੀ ਰਹੀ ਹਾਂ ਇੱਥੇ ਐਜ਼ ਏ ਆਰਟਿਸਟ, ਆਉਣਾ, ਸ਼ੋਅ ਲਾ ਕੇ ਵਾਪਸ ਚਲੇ ਗਏ। ਸੋ ਹੁਣ ਮੈਂ ਥੋੜ੍ਹਾ ਜਿਹਾ ਸੀਜ਼ਨ ਤੋਂ ਪਹਿਲਾਂ ਆ ਗਈ ਇੱਥੇ।
ਹਾਂਜੀ
ਸੋ ਉਹ ਚੀਜ਼ ਮੈਂ ਹੁਣ ਰਿਅਲਾਈਜ਼ ਕੀਤੀ ਕਿ ਇੱਕ ਨੋਰਮਲ ਆਮ ਬੰਦੇ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਆ।
ਹਾਂ,
ਸੋ ਬਾਕੀ ਚੀਜ਼ਾਂ ਤਾਂ ਸਾਰੀਆਂ ਹੈਂਡਲ ਹੋ ਜਾਂਦੀਆਂ, ਪਰ ਸਮ ਟਾਈਮ ਅਸੀਂ ਬਹੁਤ ਜ਼ਿਆਦਾ ਆਪਣੇ ਪਰਿਵਾਰ ਨੂੰ ਯਾਦ ਕਰਦੇ ਹਾਂ ਕਿ ਉਹ ਸਾਡੇ ਕੋਲੇ ਹੋਣੇ ਚਾਹੀਦੇ ਸੀ, ਜਾਂ ਕਈ ਵਾਰੀ ਅਸੀਂ ਅਸੀਂ ਬਿਮਾਰ ਹੀ ਹੁੰਦੇ ਹਾਂ ਤਾਂ ਉਸ ਟਾਈਮ ਲੱਗਦਾ ਕਿ ਹੁਣ ਘਰ ਦੇ ਕੋਲੇ ਹੁੰਦੇ ਤਾਂ ਸ਼ਾਇਦ ਉਹ ਆਪ ਉੱਠ ਕੇ ਨਾ ਖਾਣਾ ਪੈਂਦਾ।
ਅਲੋਨ ਫੀਲ ਕਰਦੇ ਹੋ ਤੁਸੀਂ। ਹਾਂ
ਸੋ ਸਾਡੀ ਮਾਂ, ਸਾਡੀ ਭੈਣ ਸਾਡੇ ਲਈ ਲੈ ਕੇ ਆਉਂਦੀ।
ਹਾਂ, ਨਹੀਂ ਇਹ ਬਹੁਤ ਵੱਡੀ, ਹਾਂਜੀ।
ਸੋ ਇੰਨਾ ਕੁ ਫਰਕ ਮੈਨੂੰ ਲੱਗਦਾ ਆ। ਬਾਕੀ ਬਈ ਮਿਹਨਤ ਵਾਲੇ ਬੰਦੇ ਲਈ ਤਾਂ ਕੈਨੇਡਾ ਵੀ ਸੇਮ ਹੀ ਆ ਤੇ ਪੰਜਾਬ ਵੀ ਸੇਮ ਹੀ ਆ, ਜਿਹਨੇ ਮਿਹਨਤ ਕਰਕੇ ਖਾਣਾ ਆ, ਹਨਾ।
ਬਿਲਕੁਲ।
ਸੋ ਮੈਂ ਇਹ ਚੀਜ਼ਾਂ ਸੋਚਦੀ ਹੁੰਦੀ ਆ ਵੀ ਅਸਲ ਦੇ ਵਿੱਚ ਇਹ ਕੰਟਰੀ ਜਿਹੜੀ ਹੈਗੀ ਆ ਇੱਕ ਮਿਹਨਤ ਵਾਲੇ ਬੰਦਿਆਂ ਲਈ ਆ।
ਮਿਹਨਤ ਵਾਲੇ ਜੀ, ਇਹ ਤੁਹਾਨੂੰ ਕਹਿੰਦੇ ਹੁੰਦੇ ਰਿਟਰਨ ਭਾਲਦੀ ਆ ਤੁਹਾਡੇ ਤੋਂ, ਐ ਨਹੀਂ ਵੀ ਤੁਹਾਨੂੰ ਬੈਠਿਆਂ ਨੂੰ ਕੁਛ ਜੇ ਤੁਹਾਡੇ 'ਚ, ਕਿ ਮੈਂ ਕਹਿੰਦਾ ਹੁੰਦਾ ਪੰਜਾਬੀ 'ਚ ਵੀ ਤੁਹਾਡੇ 'ਚ ਦਮ ਚਾਹੀਦਾ, ਜੋ ਕਰੋਗੇ ਤੁਹਾਨੂੰ ਉਹਦਾ ਰਿਟਰਨ ਵੀ ਅਮਾਉਂਟ ਮਿਲਦਾ।
ਜੀ ਬਿਲਕੁਲ। ਹਾਂਜੀ। ਬਈ ਪੀੜ੍ਹੀਆਂ ਪੀੜ੍ਹੀਆਂ ਤੱਕ ਬਦਲ ਜਾਂਦੀਆਂ, ਬੰਦਾ ਆਪਣੀਆਂ ਸੱਤਾਂ ਪੀੜ੍ਹੀਆਂ ਨੂੰ ਖਵਾ ਸਕਦਾ ਇੱਥੋਂ ਜੇ ਬੰਦਾ ਮਿਹਨਤ ਕਰਨ ਵਾਲਾ, ਜਿੰਨਾ ਕਿ ਮੈਂ ਰਿਅਲਾਈਜ਼ ਕੀਤਾ ਆ।
ਹਾਂਜੀ। ਹਾਂ।
ਬਹੁਤ ਸਾਰੇ ਲੋਕ ਹੈਗੇ ਨੇ ਬਈ, ਹੁਣ ਜਿਹੜਾ ਨਵਾਂ ਬੰਦਾ ਆਉਂਦਾ, ਹੁਣ ਜਿੱਦਾਂ ਮੈਂ ਵੀ ਆ, ਮੈਂ ਵੀ ਇਹ ਸੋਚਦੀ ਆ ਵੀ ਫਲਾਨੇ ਕੋਲੇ ਵਧੀਆ ਘਰ ਆ, ਫਲਾਨੇ ਕੋਲੇ ਵਧੀਆ ਗੱਡੀ ਆ, ਪਰ ਬਈ ਉਹਨੇ ਮਿਹਨਤ ਕਿੰਨੀ ਕੀਤੀ, ਸਾਰੇ ਸਾਰੇ ਘਰ ਦੇ ਜੀਆਂ ਨੇ ਹਾਰਡ ਵਰਕ ਕੀਤਾ।
ਹਾਂਜੀ। ਹਾਂ। ਹਾਂਜੀ।
ਮੈਨੂੰ ਲੱਗਦਾ ਹੁਣ ਤਾਂ ਸ਼ਾਇਦ ਦੋ ਚਾਰ ਦਿਨ ਲੇਡੀਜ਼ ਵੀ ਕੰਮ ਕਰਕੇ ਕਹਿ ਦਿੰਦੀਆਂ ਨੇ ਵੀ ਸਾਨੂੰ ਰੈਸਟ ਚਾਹੀਦੀ ਆ, ਤੇ ਪਰ ਪਹਿਲਾਂ ਵਾਲੇ ਨੇ ਤਾਂ ਸਾਰੇ ਸਾਰੇ ਟੱਬਰਾਂ ਨੇ ਕੰਮ ਕੀਤਾ ਬਾਈ, ਉਹ ਚੀਜ਼ਾਂ, ਘਰ, ਗੱਡੀਆਂ, ਸਾਰਾ ਕੁਝ ਮਿਹਨਤ ਨਾਲ ਬਣਿਆ, ਹਨਾ।
ਹਾਂ। ਬਿਲਕੁਲ।
ਸੋ
ਦੋਨੇ ਜੀ ਮਤਲਬ ਦੋ ਦੋ ਕੰਮ ਕਰਕੇ ਜੀ ਫਿਰ ਕਿਤੇ ਜਾ ਕੇ ਕੁਝ ਬਣੇ ਨੇ।
ਫਿਰ ਫਿਰ ਬਈ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਇਹ ਤਾਂ ਹੈ। ਬਾਕੀ ਵੈਦਰ ਵਾਈਜ਼ ਟੋਰਾਂਟੋ ਤਾਂ ਠੰਡ ਹੀ ਬਹੁਤ ਹੁੰਦੀ ਆ।
ਅ ਮੈਨੂੰ ਲੱਗਦਾ ਵੀ ਇੱਥੇ ਜ਼ਿਆਦਾ, ਪਰ ਅੱਜ ਤਾਂ ਥੋੜਾ ਵੈਦਰ ਤੁਹਾਡਾ ਠੀਕ ਆ, ਪਰ ਸਾਡੇ ਟੋਰਾਂਟੋ ਦਾ ਵੈਦਰ ਤਾਂ ਬਈ ਔਸਮ ਆ।
ਨਹੀਂ, ਹੁਣ ਤਾਂ ਵੈਦਰ ਹਾਂਜੀ ਇੱਥੇ ਸਹੀ। ਤੁਸੀਂ ਫਿਰ ਬਰਫ਼ 'ਚ ਖੇਡੇ?
ਨਹੀਂ ਨਹੀਂ, ਮੈਨੂੰ ਮੈਂ ਇਹਨਾਂ ਚੀਜ਼ਾਂ ਦੀ ਬਾਹਲੀ ਸ਼ੌਕੀਨ ਹੈ ਨਹੀਂ।
ਅੱਛਾ।
ਇਹ ਲੱਛਣ ਜੇ ਮੈਨੂੰ ਨਹੀਂ ਵਧੀਆ ਲੱਗਦੇ, ਸੀਰੀਅਸਲੀ।
ਗੋਲੇ ਜੇ ਬਣਾ ਬਣਾ ਕੇ ਸਿੱਟਣੇ।
ਨਹੀਂ ਬਾਈ, ਹੋਰ ਜ਼ਿੰਮੇਵਾਰੀਆਂ ਹੀ ਨਹੀਂ ਮੁੱਕਦੀਆਂ।
ਅੱਛਾ।
ਮੈਂ ਅੱਗੇ ਕਹਿੰਦੀ ਹੁੰਦੀ ਆ ਵੀ ਅਸਲ ਦੇ ਵਿੱਚ ਬਾਈ ਪਤਾ ਕੀ ਹੈ, ਜਦੋਂ ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਜ਼ਿੰਮੇਵਾਰੀ ਜ਼ਿੰਮੇਵਾਰੀ ਦੀਆਂ ਪੰਡਾਂ ਸਿਰ ਤੇ ਚੱਕ ਲੈਂਦੇ ਆ, ਤੁਹਾਡੇ ਮੋਢਿਆਂ ਤੇ ਉਹਨਾਂ ਦਾ ਭਾਰ ਹੁੰਦਾ ਨਾ, ਫਿਰ ਇਹ ਚੀਜ਼ਾਂ ਤੁਹਾਡੇ ਲਈ ਮੈਟਰ ਨਹੀਂ ਕਰਦੀਆਂ।
ਹਾਂ।
ਸੋ ਮੈਨੂੰ ਬਾਹਲਾ ਨਾ ਸ਼ੌਂਕ ਹੈਗਾ ਵੀ ਮੈਂ ਕਿਤੇ ਘੁੰਮਣ ਫਿਰਨ ਜਾਵਾਂ, ਨਾ ਮੈਨੂੰ ਸ਼ੌਂਕ ਹੈਗਾ ਕਿ ਮੈਂ ਆਹ ਚੀਜ਼ ਖਾਵਾਂ, ਮੈਂ ਉਹ ਚੀਜ਼ ਖਾਵਾਂ।
ਅੱਛਾ ਜੀ। ਹਾਂ।
ਨੋ, ਮੈਨੂੰ ਉਹ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੈਗਾ। ਸੋ
ਨਹੀਂ, ਵੈਸੇ ਵੀ ਮੈਂ ਤੁਹਾਡਾ ਨੇਚਰ ਦੇਖਿਆ ਵੀ ਤੁਹਾਨੂੰ ਐ ਲੱਗਦਾ ਯਾਰ ਕਿਸੇ ਨੂੰ ਮੈਨੂੰ ਕਹਿਣਾ ਨਾ ਪਵੇ, ਵੀ ਮੈਨੂੰ ਲੱਗਦਾ ਯਾਰ ਤੁਹਾਨੂੰ ਉਸ ਚੀਜ਼ ਤੋਂ ਤੁਸੀਂ ਜੱਕਦੇ ਆ ਵੀ ਮੈਂ ਕਿਸੇ ਨੂੰ ਇਹ ਵੀ ਕਹਾਂ ਮੈਨੂੰ ਕਾਫੀ ਦਾ ਕੱਪ ਫੜਾ ਦੇ।
ਅ, ਨਹੀਂ। ਹਾਂਜੀ। ਹਾਂਜੀ, ਨਹੀਂ ਨਹੀਂ, ਮੈਨੂੰ ਇਹ ਚੀਜ਼ਾਂ ਤੋਂ ਮੈਨੂੰ ਆਏ ਹੁੰਦਾ ਬਈ ਵੀ ਜਿਹੜੀ ਚੀਜ਼ ਤੁਸੀਂ ਆਪ ਕਰ ਸਕਦੇ ਆ, ਤੁਸੀਂ ਕਿਸੇ ਨੂੰ ਕਿਉਂ ਪਰੇਸ਼ਾਨ ਕਰਨਾ, ਹਨਾ।
ਹਾਂਜੀ।
ਸੋ ਠੀਕ ਆ, ਜੇ ਤੁਹਾਡਾ ਕੋਈ ਚੀਜ਼ ਕਰਨ ਨੂੰ, ਖਾਣ ਨੂੰ, ਪੀਣ ਨੂੰ ਦਿਲ ਕਰਦਾ ਤਾਂ ਤੁਸੀਂ ਆਪੇ ਕਰ ਲਓ ਉਹ ਚੀਜ਼ਾਂ, ਐਵੇਂ ਤੀਜੇ ਬੰਦੇ ਨੂੰ ਕਾਹਨੂੰ ਬੋਦਰ ਕਰਨਾ।
ਹਾਂਜੀ ਹਾਂਜੀ।
ਮੈਂ ਤਾਂ ਘਰਦਿਆਂ ਨੂੰ ਨਹੀਂ ਕਦੀ ਕੀਤਾ ਬਈ। ਇੰਡੀਆ ਜਦੋਂ ਇੰਡੀਆ ਸੀਗੇ, ਸ਼ੋਅ ਕਈ ਵਾਰੀ ਦੂਰ ਹੋਣੇ ਤਾਂ ਸਵੇਰੇ ਅਰਲੀ ਮਾਰਨਿੰਗ ਲਾਈਕ ਤਿੰਨ ਚਾਰ ਵਜੇ ਉੱਠਣਾ ਪੈਂਦਾ ਹੁੰਦਾ ਸੀ।
ਹਾਂਜੀ।
ਮੈਂ ਕਦੀ ਬਈ ਘਰਦਿਆਂ ਨੂੰ ਵੀ ਨਹੀਂ ਉਠਾਇਆ ਸੀਗਾ, ਆਪੇ ਉੱਠ ਕੇ ਚਾਹ ਪਾਣੀ ਬਣਾ ਕੇ ਗੁਰੂ ਘਰੇ ਜਾ ਕੇ ਚਲੋ ਜੀ ਤਿਆਰ ਹੋ ਕੇ ਸ਼ੋਅ ਤੇ ਚਲੇ ਜਾਣਾ ਕਿ ਵੀ ਠੀਕ ਆ, ਆਪ ਵੀ ਮਾੜਾ ਮੋਟਾ ਹੱਥ ਹਿਲਾ ਲਓ, ਹਨਾ।
ਵੈਰੀ ਨਾਈਸ। ਹਾਂ, ਨਹੀਂ ਇਹ ਤਾਂ ਦੇਖਿਆ ਮੈਂ, ਜਿਹੜੇ ਬੱਚਿਆਂ ਨੂੰ ਛੋਟੇ ਹੁੰਦੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਤੇ ਮੈਂ ਕਹਿੰਦਾ ਉਹ ਸਿਆਣੇ ਵੀ ਬਹੁਤ ਨਿਕਲਦੇ ਨੇ ਤੇ ਉਹਨਾਂ ਨੂੰ ਅਹ, ਛੇਤੀ ਦੁਨੀਆਂਦਾਰੀ ਸਿੱਖ ਵੀ ਜਾਂਦੇ ਨੇ।
ਜੀ। ਬਿਲਕੁਲ ਬਾਈ, ਉਹ ਟਾਈਮ ਤੋਂ ਪਹਿਲਾਂ ਹੀ ਸਿਆਣੇ ਹੋ ਜਾਂਦੇ ਆ।
ਹਾਂ।
ਮੈਨੂੰ ਮੈਨੂੰ ਸਾਰੇ ਕਹਿੰਦੇ ਨੇ ਵੀ ਤੂੰ ਸਿਆਣੀਆਂ ਗੱਲਾਂ ਕਰਦੀ ਆ। ਖੈਰ ਮੈਨੂੰ ਪਤਾ ਨਹੀਂ ਸੀ ਵੀ ਮੈਂ ਸਿਆਣੀਆਂ ਗੱਲਾਂ ਕਰਦੀ ਆ, ਤੇ ਪਰ ਬਈ ਜਦੋਂ ਉਹੀ ਗੱਲ ਆ ਵੀ ਤੁਹਾਨੂੰ ਜ਼ਿੰਮੇਵਾਰੀਆਂ ਨੇ ਜਕੜਿਆ ਹੁੰਦਾ ਆ ਨਾ, ਫਿਰ ਤੁਸੀਂ ਆਪਦੀ ਉਮਰ ਤੋਂ ਪਹਿਲਾਂ ਹੀ ਸਿਆਣੇ ਹੋ ਜਾਂਦੇ ਆ।
ਹਾਂ। ਬਿਲਕੁਲ, ਹਾਂ। ਬਿਲਕੁਲ।
ਕਿੰਨੇ ਤੁਹਾਡੇ ਚਾਅ ਰੀਝਾਂ ਸਾਰੇ ਤੁਸੀਂ ਉਹ ਹੁਣ ਉਹ ਚੀਜ਼ ਆ ਵੀ ਹੁਣ ਹੈ ਕੋਲੇ ਸਾਰਾ ਕੁਛ ਹੀ ਆ, ਪਰ ਸਵਾਦ ਨਹੀਂ ਹੈਗਾ ਕਿਸੇ ਵੀ ਚੀਜ਼ ਦਾ ਬਈ, ਨਾ ਕੋਈ ਉਹਦਾ ਉਹ ਚੀਜ਼ ਦਾ ਮਿਲੀਆਂ ਦਾ ਬਾਹਲੀ ਬਾਹਲੀ ਖੁਸ਼ੀ ਆ ਤੇ ਨਾ ਹੀ ਬਾਹਲਾ ਗਮ ਆ।
ਹਾਂਜੀ। ਹਾਂ। ਹਾਂ।
ਵੀ ਠੀਕ ਆ ਕਹੀਦਾ ਆ ਚਲੋ, ਪਰ ਸ਼ੁਕਰਾਨਾ ਆ ਵਾਹਿਗੁਰੂ ਦਾ ਵੀ ਪਰਮਾਤਮਾ ਜਿੱਥੇ ਤੂੰ ਰੱਖਿਆ ਆ, ਵੀ ਇੰਨੀ ਜੋਗੇ ਹੈ ਨਹੀਂ ਸੀਗੇ ਹਨਾ, ਵੀ ਠੀਕ ਆ ਜਿੱਥੇ ਤੁਸੀਂ ਸਾਨੂੰ ਰੱਖਿਆ ਆ ਬਹੁਤ ਵਧੀਆ ਆ।
ਬਿਲਕੁਲ, ਹਾਂ। ਹਾਂ। ਹੈ ਨਹੀਂ ਸੀਗੇ, ਬਸ।
ਪਰ ਸਮ ਟਾਈਮ ਉਹ ਚੀਜ਼ਾਂ ਨੂੰ ਆਪਾਂ ਯਾਦ ਕਰਦੇ ਆ ਜਦੋਂ ਸਾਡਾ ਕੋਈ ਫੈਮਿਲੀ ਮੈਂਬਰ ਨਹੀਂ ਨਾਲ ਹੁੰਦਾ। ਸੋ ਮੈਨੂੰ ਬਹੁਤ ਇਹ ਹੁੰਦਾ ਸੀਗਾ, ਫਿਰ ਤੁਸੀਂ ਕਹਿਣਾ ਬ੍ਰਦਰ ਦੀ ਗੱਲ ਲੈ ਕੇ ਬਹਿ ਗਈ ਜੱਸੀ।
ਨਹੀਂ ਨਹੀਂ ਵੈਲ ਹਾਂਜੀ।
ਮੈਨੂੰ ਬੜਾ ਚਾਅ ਹੁੰਦਾ ਸੀ ਵੀ ਮੈਂ ਮੇਰੇ ਬ੍ਰਦਰ ਨੂੰ ਇੱਥੇ ਲੈ ਆਉਣਾ ਆ, ਵੀ ਗਗਨ ਨਾਲ ਚਲਾ ਜਾਊਗਾ ਤਾਂ ਇੱਦਾਂ ਹੋ ਜਾਊਗਾ, ਉੱਦਾਂ ਕਰਾਂਗੇ ਅਸੀਂ।
ਹਾਂ।
ਪਰ ਬਈ ਜਦੋਂ ਉਹ ਰਿਸ਼ਤੇ ਤੁਹਾਡੇ ਨਾਲ ਨਹੀਂ ਰਹਿੰਦੇ ਨਾ, ਫਿਰ ਤੁਹਾਨੂੰ ਉਹਨਾਂ ਚੀਜ਼ਾਂ ਦੇ ਚਾਅ ਨਹੀਂ ਰਹਿੰਦੇ।
ਬਹੁਤ ਹਾਂ। ਬਿਲਕੁਲ।
ਸੋ ਅੱਜ ਸਾਰਾ ਕੁਛ ਕੋਲੇ ਆ ਵਾਹਿਗੁਰੂ ਦੀ ਮਿਹਰ ਦੇ ਨਾਲ, ਪਰ ਠੀਕ ਆ ਕਹਿੰਦੇ ਹੁੰਦੇ ਵੀ ਹੁਣ ਹਰ ਵੇਲੇ ਦੁਖੀ ਵੀ ਰਹੀ ਜਾਵਾਂਗੇ ਤਾਂ ਬਈ ਫਿਰ ਰੱਬ ਵੀ ਕਹਿੰਦਾ ਹਨਾ, ਕਿਉਂਕਿ ਇਹ ਦੁੱਖ ਸੁੱਖ ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਇਹ ਤੁਹਾਡੀ ਲਾਈਫ ਦਾ ਇੱਕ ਪਾਰਟ ਆ ਹਨਾ, ਇੱਥੋਂ ਤੁਸੀਂ ਬਹੁਤ ਕੁਛ ਸਿੱਖਦੇ ਆ, ਬਹੁਤ ਕੁਛ ਸਿੱਖਣ ਨੂੰ ਮਿਲਦਾ ਆ ਤੁਹਾਨੂੰ।
ਹਾਂ। ਉਹ ਵੀ ਨਹੀਂ ਚੱਲਦਾ, ਹਾਂਜੀ। ਯਾ। ਹਾਂ।
ਸੋ
ਬਾਕੀ ਉਹ ਚੀਜ਼ਾਂ ਮੈਂ ਆਪਣੇ ਨਾਲ ਰਿਲੇਟ ਕਰਾਂ, ਜਿਵੇਂ ਹੁਣ ਮੈਂ ਆਲਵੇਜ਼ ਕਹਿ ਲਓ ਵੀ ਸਪੈਸ਼ਲੀ ਜਦੋਂ ਕੋਈ ਗਾਣੇ ਕਰਦਾ ਜਾਂ ਹੋਰ ਚੀਜ਼ਾਂ ਇਸ ਫੀਲਡ ਨਾਲ, ਮੈਂ ਆਪਣੇ ਦਾਦਾ ਜੀ ਨੂੰ ਬਹੁਤ ਮਿਸ ਕਰਦਾ ਵੀ ਬੜਾ ਜ਼ਿਆਦਾ।
ਜੀ। ਹਾਂਜੀ।
ਮੇਰੇ ਹਰ ਗਾਣੇ 'ਚ ਉਹਨਾਂ ਦੀ ਪਹਿਲਾਂ ਫੋਟੋ ਲੱਗੀ ਹੋਊ।
ਹਾਂਜੀ। ਹਾਂਜੀ।
ਮੈਂ ਹੁਣ ਰੀਸੈਂਟਲੀ ਇੱਕ ਗਾਣੇ 'ਚ ਉਹਨਾਂ ਦਾ ਨਾਮ ਵੀ ਪਾਇਆ ਤੇ ਮੈਂ ਹੁਣ ਫਿਊਚਰ 'ਚ ਉਹਨਾਂ ਦੇ ਨਾਂ ਦਾ ਟੈਟੂ ਵੀ ਬਣਾਉਣ ਲੱਗਿਆ, ਪਲਾਨ ਕਰਦਾ।
ਜੀ ਜੀ। ਓ ਹਾਂਜੀ।
ਸੋ ਜਿਵੇਂ ਸੇਮ ਤੁਸੀਂ ਬ੍ਰਦਰ ਦਾ ਤੁਹਾਡੇ ਹੈਗੇ ਆ ਫਾਦਰ ਸਾਹਿਬ ਨੇ, ਉਹ ਐਗਜ਼ੈਕਟਲੀ ਮੈਂ ਉਹ ਚੀਜ਼ ਨੂੰ ਸਮਝ ਸਕਦਾ।
ਹਾਂਜੀ ਜੀ ਜੀ ਜੀ। ਹਾਂਜੀ ਬਿਲਕੁਲ ਉਹੀ ਹੈ ਨਾ ਬਾਈ ਵੀ ਕਿਉਂਕਿ ਸਾਨੂੰ ਇੱਥੇ ਤੱਕ ਲਿਆਉਣ ਲਈ ਸਾਡੇ ਮਾਂ ਪਿਓ ਨੇ ਬਹੁਤ ਮਿਹਨਤ ਕੀਤੀ, ਬਹੁਤ ਹਾਰਡ ਵਰਕ ਕੀਤਾ।
ਹਾਂਜੀ। ਹਾਂਜੀ।
ਫਿਰ ਹੁਣ ਇਉਂ ਲੱਗਦਾ ਹੁੰਦਾ ਵੀ ਹੁਣ ਸਾਰਾ ਕੁਝ ਕੋਲੇ ਆ ਤੇ ਉਹ ਕਿਉਂ ਨਹੀਂ ਕੋਲੇ ਹੈਗੇ, ਉਹ ਹੋਣੇ ਚਾਹੀਦੇ ਸੀਗੇ ਰੱਬਾ।
ਉਹ ਕਿਉਂ ਨਹੀਂ, ਹਾਂ।
ਫਿਰ ਫਿਰ ਕਹੀਦਾ ਰੱਬ ਨੂੰ ਵੀ ਕਿਉਂ ਰੱਬਾ, ਫਿਰ ਫਿਰ ਜਦੋਂ ਨਿਗਾਹ ਮਾਰੀ ਦੀ ਆ ਬਾਈ ਆਸੇ ਪਾਸੇ ਹਨਾ, ਵੀ ਉਹੀ ਗੱਲ ਵੀ ਨਾਨਕ ਦੁਖੀਆ ਸਭ ਸੰਸਾਰ ਹਨਾ, ਇਹ ਹਰ ਇੱਕ ਬੰਦੇ ਦੀ ਕਹਾਣੀ ਆ।
ਸਭ ਸੰਸਾਰ, ਹਾਂਜੀ।
ਫਿਰ ਸਬਰ ਕਰਕੇ ਬੈਠ ਜਾਈਦਾ, ਐਂਡ ਆਫ the like ਆਪਾਂ ਨੂੰ ਸਬਰ ਹੀ ਕਰਨਾ ਪੈਂਦਾ ਆ।
ਪਰ ਦੇਖੋ ਜੇ ਮੈਂ ਹਾਂਜੀ ਇਹ 'ਚ ਪੋਜ਼ਿਟਿਵ ਗੱਲ ਕਰਾਂ, ਤੁਹਾਨੂੰ ਵੀ ਮੈਂ ਆਪਣੇ ਆਪ ਨੂੰ ਵੀ ਕਹਿਣਾ ਹੁੰਦਾ ਵੀ ਉਹ ਕਿਤੇ ਨਾ ਕਿਤੇ ਬੈਠੇ ਦੇਖਦੇ ਤਾਂ ਹੋਣਗੇ ਆਪਾਂ ਨੂੰ, ਸੁਣਦੇ ਵੀ ਹੋਣਗੇ, ਉਹਨਾਂ ਨੂੰ ਉਹਨਾਂ ਨੂੰ ਇਸ ਚੀਜ਼ ਦਾ ਹੋਊਗਾ ਵੀ ਹਾਂ ਮਾਣ ਵੀ ਹੋਊਗਾ।
ਜੀ। ਹਾਂ ਬਈ। ਜੀ ਜੀ ਬਿਲਕੁਲ ਬਿਲਕੁਲ।
ਹਾਂਜੀ ਜੱਸੀ ਜੀ, ਫਿਰ ਹੁਣ ਜੇ ਪਤਾ ਨਹੀਂ ਹੁਣ ਇਹ ਪੁੱਛਣੀ ਬਣਦੀ ਵੀ ਹੈ ਕਿ ਨਹੀਂ, ਤੇ ਤੁਸੀਂ ਆਬਵੀਅਸਲੀ ਸਿੰਗਲ ਹੋ ਹਨਾ, ਤੇ ਹੁਣ ਫਿਊਚਰ ਪਲਾਨ ਕੀ ਆ ਆਪਣੇ ਫੈਮਿਲੀ ਨੂੰ ਲੈ ਕੇ?
ਜੀ। ਅ, ਜੀ। ਅ ਫਿਊਚਰ ਪਲਾਨ ਬਸ ਦੇਖੋ ਜੀ ਜਿੱਦਾਂ ਜਿੱਦਾਂ ਹਾਂਜੀ ਹਾਂਜੀ ਵਾਹਿਗੁਰੂ ਨੂੰ ਮੈਂ ਹਮੇਸ਼ਾ ਕਹਿੰਦੀ ਹੁੰਦੀ ਆ, ਵੈਸੇ ਜਦੋਂ ਵੀ ਘਰੇ ਗੱਲ ਮੰਮੀ ਨਾਲ ਹੁੰਦੀ ਆ ਤਾਂ, ਕਿਉਂਕਿ ਪਹਿਲਾਂ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਸੀ ਵੀ ਮੈਂ ਪਹਿਲਾਂ ਪੀ ਆਰ ਹੋਣਾ, ਮੰਮੀ ਪੀ ਆਰ ਹੋ ਲੈਣ ਦਿਓ, ਪੀ ਆਰ ਹੋ ਲੈਣ ਦਿਓ ਹਨਾ।
ਜਿੱਦਾਂ ਸਬੱਬ ਬਣੂ ਮਹਾਰਾਜ। ਹਾਂ। ਹਾਂਜੀ। ਉਹ ਹੁਣ ਹੋ ਗਏ।
ਤੇ ਹੁਣ ਸਾਰੇ ਰਿਸ਼ਤੇਦਾਰ ਵੀ ਜਿੱਦਾਂ ਉਹਨਾਂ ਨੂੰ ਵੀ ਹੁੰਦਾ ਵੀ ਹੁਣ ਤਾਂ ਹੋ ਗਈ, ਹੁਣ ਕੀ ਭਾਲਦੀ ਆ ਵੀ ਹੁਣ।
ਅੱਛਾ, ਹੁਣ ਤਾਂ ਰਿਸ਼ਤੇ ਵੱਧ ਆਉਂਦੇ ਹੋਣੇ।
<laughs> ਅ, ਹਾਂਜੀ ਪਹਿਲਾਂ ਵੀ ਆਉਂਦੇ ਹੀ ਸੀਗੇ ਮੋਸਟਲੀ, ਪਰ ਚਲੋ ਹੁਣ ਥੋੜ੍ਹਾ ਜਿਹਾ ਹੋ ਜਾਂਦਾ ਆ। ਪਰ ਬਈ ਗੱਲ ਇਹ ਆ ਵੀ ਹਨਾ, ਇਹ ਚੀਜ਼ਾਂ ਇੱਕ ਪਾਰਟਨਰ ਚੁਣਨ ਦੇ ਲਈ ਤੁਹਾਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਆ, ਹਨਾ, ਵੀ ਤੁਹਾਡਾ ਪਾਰਟਨਰ ਤੁਹਾਨੂੰ ਤੁਹਾਡੇ ਹਿਸਾਬ ਨਾਲ, ਇਹ ਨਹੀਂ ਵੀ ਤੁਹਾਡੇ ਕੰਟਰੋਲ ਦੇ ਵਿੱਚ ਚੱਲੇ।
ਬਹੁਤ ਦੇਖਣਾ ਪੈਂਦਾ, ਹਾਂਜੀ। ਹਾਂ।
ਉਹ ਮੈਂ ਇਹ ਨਹੀਂ ਕਹਿੰਦੀ ਵੀ ਮੇਰਾ ਹਸਬੈਂਡ ਮੈਨੂੰ ਮਿਲੇ ਤੇ ਉਹ ਮੇਰੇ ਕੰਟਰੋਲ ਦੇ ਅੰਡਰ ਚੱਲੇ, ਬਸ ਉਹ ਨਾਲ ਖੜਨ ਵਾਲਾ ਹੋਵੇ ਬਾਈ, ਮੋਢੇ ਨਾਲ ਮੋਢਾ ਲਾ ਕੇ, ਹਨਾ, ਵੀ ਬੰਦਾ ਕਹਿੰਦਾ ਵੀ ਓਕੇ ਕੋਈ ਚੱਕਰ ਨਹੀਂ ਹੈਗਾ।
ਹਾਂ। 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 ਹਾਂ।
ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਹਸਬੈਂਡ ਵਾਈਫ ਦਾ ਮਤਲਬ ਹੀ ਇਹ ਆ ਵੀ ਜੇ ਤੁਸੀਂ ਇੱਕ ਦੂਜੇ ਨੂੰ ਉਹਨੂੰ ਪੁਸ਼ ਕਰੋ ਇੱਕ ਦੂਜੇ ਨੂੰ, ਜੇ ਕਿਤੇ ਇੱਕ ਬੰਦਾ ਡੋਲਦਾ ਆ ਤਾਂ ਤੁਸੀਂ ਉਹਨੂੰ ਕਹੋ ਵੀ ਤੂੰ ਇਹ ਘਬਰਾ ਨਾ, ਵੀ ਕਿੱਡੀ ਕੁ ਗੱਲ ਹੈਗੀ ਆ।
ਹਾਂਜੀ। ਹਾਂ। ਕਿੱਡੀ ਗੱਲ ਆ।
ਤੇ ਜਦੋਂ ਤੁਹਾਨੂੰ ਬਾਈ ਕਿਸੇ ਨੇ ਇੰਨੀ ਗੱਲ ਕਹਿਤੀ ਵੀ ਘਬਰਾ ਨਾ, ਇਹ ਕਿੱਡੀ ਕੁ ਗੱਲ ਆ, ਫਿਰ ਤਾਂ ਬੰਦਾ ਕਹਿੰਦਾ ਵੀ ਠੀਕ ਆ।
ਹਾਂ। ਹੁਣ ਜਿਵੇਂ ਤੁਹਾਡਾ ਫੀਲਡ ਆ, ਤੁਹਾਨੂੰ ਸਪੋਰਟ ਕਰਨ ਵਾਲਾ ਜ਼ਰੂਰੀ ਆ ਉਹ।
ਆ ਨਹੀਂ, ਵਾਹਿਗੁਰੂ ਦੀ ਸਪੋਰਟ ਆ। ਹੁਣ ਤੁਸੀਂ ਬਾਹਲਾ ਸੀਰੀਅਸ ਪਾਸੇ ਨਾ ਲੈ ਕੇ ਜਾਓ ਕਿ ਵਾਹਿਗੁਰੂ ਦੀ ਪੂਰੀ ਮਿਹਰ ਆ, ਘਰਦਿਆਂ ਦੀ ਬਹੁਤ ਸਪੋਰਟ ਆ, ਮੇਰੇ ਮਦਰ ਦੀ।
ਹਾਂਜੀ। ਹਾਂਜੀ। ਹਾਂਜੀ।
ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਮੇਰੀ ਮਾਂ ਨੇ ਸਾਡੇ ਮੇਰੇ ਨਾਲ ਪਿਓ ਵਾਲਾ ਰਿਸ਼ਤਾ, ਭਾਈ ਵਾਲਾ ਸਾਰਾ ਨਿਭਾਇਆ ਆ, ਹਨਾ, ਤੇ ਮੇਰੀ ਕੋਸ਼ਿਸ਼ ਵੀ ਇਹੀ ਹੁੰਦੀ ਆ।
ਹਾਂ। ਹਾਂਜੀ।
ਪਰ ਇਹ ਚੀਜ਼ਾਂ ਚਲੋ ਮੈਟਰ ਕਰਦੀਆਂ, ਪਰ ਉਹ ਬਈ ਤਾਂ ਆ ਵੀ ਜੇ ਤੁਹਾਨੂੰ ਪਾਰਟਨਰ ਚੰਗਾ ਮਿਲ ਗਿਆ ਆ।
ਬਿਲਕੁਲ।
ਬਈ ਬਹੁਤ ਕੁਛ ਹੋਈ ਜਾਂਦਾ ਆ ਦੁਨੀਆ ਤੇ, ਬਹੁਤ ਕੁਛ, ਹਨਾ, ਮੁੰਡੇ ਕੁੜੀਆਂ ਅੱਜ ਕੱਲ੍ਹ ਫਿਰ ਡਰ ਵੀ ਲੱਗਦਾ ਆ, ਹਨਾ।
ਹਾਂਜੀ ਹਾਂਜੀ। ਹਾਂ।
ਮੈਂ ਇਹ ਨਹੀਂ ਕਹਿੰਦੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਵੀ ਇਕੱਲੇ ਮੁੰਡਿਆਂ ਦਾ ਕਸੂਰ ਨਹੀਂ ਹੈਗਾ, ਕੁੜੀਆਂ ਵੀ ਅੱਜ ਕੱਲ੍ਹ ਬਾਈ ਲੋਕਾਂ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲਵਾ ਕੇ, ਹਨਾ, ਉਹ ਵਿਚਾਰੇ ਉੱਥੋਂ ਆਪਦਾ ਸਾਰਾ ਕੁਛ ਵੇਚ ਵੱਟ ਕੇ ਤੁਹਾਡੇ ਤੇ ਯਕੀਨ ਕਰਕੇ, ਹਨਾ, ਇੱਥੋਂ ਤੱਕ ਤੁਹਾਨੂੰ ਲੈ ਕੇ ਆਉਂਦੇ ਆ, ਤੇ ਤੁਸੀਂ ਆਉਣ ਸਾਰ ਕਹਿੰਦੇ ਆ ਸਤਿ ਸ੍ਰੀ ਅਕਾਲ ਜੀ, ਮੈਂ ਤਾਂ ਆਹ ਚੀਜ਼ਾਂ ਵੀ।
ਬਿਲਕੁਲ। ਹਾਂ। ਹਾਂ।
ਤੁਸੀਂ ਇਹ ਵੀ ਤਾਂ ਦੇਖੋ, ਉਹ ਜਿਹੜੇ ਬੰਦੇ ਨੇ ਤੁਹਾਡੇ ਤੇ ਆਪਦਾ ਸਾਰਾ ਘਰ-ਬਾਰ ਲਾ ਦਿੱਤਾ, ਤੁਸੀਂ ਉਹਦੇ ਲਈ ਵੀ ਤਾਂ ਸੋਚੋ ਵੀ ਕੀ ਉਹ ਬੰਦਾ ਇਹੀ ਡਿਜ਼ਰਵ ਕਰਦਾ ਸੀ, ਹਨਾ। ਸੋ ਇਹਨਾਂ ਚੀਜ਼ਾਂ ਤੋਂ ਡਰ ਵੀ ਲੱਗਦਾ।
ਸੋ ਸੌਰੀ ਵੀ ਨਹੀਂ ਕਹਿੰਦੇ, ਸੌਰੀ ਵੀ ਨਹੀਂ ਕਹਿੰਦੇ।
ਨੋ ਸੌਰੀ ਸੂਰੀ ਨਹੀਂ ਬਾਈ, ਸੌਰੀ ਦਾ ਕੀ ਮਤਲਬ?
ਹਾਂਜੀ। <laughs>
ਸੌਰੀ ਨੇ ਇੱਥੇ ਉਹ ਗੱਲ ਆ ਵੀ ਹਰ ਬੰਦਾ ਆਪਦਾ ਬਈ ਕੰਮ ਦੇਖਦਾ ਵੀ ਮੈਨੂੰ ਉਹਦੇ ਵਿੱਚ ਮੈਂ ਠੀਕ ਆ, ਮੈਂ ਆਪਣਾ ਜੋ ਵੀ ਕਰਨਾ ਸੀ ਮੈਂ ਕਰ ਲਿਆ ਨਾ, ਦੂਜਾ ਬੰਦਾ ਮਰੇ ਜੀਵੇ ਕੋਈ ਫਰਕ ਨਹੀਂ ਪੈਂਦਾ।
ਹਾਂ। ਹਾਂਜੀ।
ਕਿੰਨੀ ਆਪਾਂ ਜਾਂ ਇੰਟਰਵਿਊਜ਼ ਕਿੰਨੀਆਂ ਦੇਖਦੇ ਆ ਬਈ, ਮਾਵਾਂ ਮੁੰਡਿਆਂ ਦੀਆਂ ਧਾਹਾਂ ਮਾਰਦੀਆਂ ਆ, ਹਨਾ।
ਸੁਥਰਾ ਘੋਲ ਪਤਾਸੇ ਪੀਵੇ। ਹਾਂ। ਓ ਹੋ ਹੋ।
ਮੁੰਡੇ, ਮੈਂ ਹਮੇਸ਼ਾ ਕਹਿੰਦੀ ਵੀ ਮੁੰਡਾ ਇੱਕ ਜਿਹੜਾ ਮਰਦ ਆ ਬਹੁਤ ਸਟਰੋਂਗ ਹੁੰਦਾ ਆ ਬਈ, ਜਦੋਂ ਉਹ ਰੋਂਦਾ ਆ ਕਿੰਨਾ ਟੁੱਟਦਾ ਹੋਊਗਾ, ਕਿੰਨਾ ਉਹਦਾ ਸਬਰ ਟੁੱਟਦਾ ਹੋਊਗਾ ਉਦੋਂ ਜਦੋਂ ਉਹ ਰੋਂਦਾ ਆ, ਹਨਾ।
ਹਾਂ। ਕਿੰਨਾ ਟੁੱਟਦਾ ਹੋਊਗਾ। ਹਾਂਜੀ ਹਾਂਜੀ।
ਤੇ ਇੱਦਾਂ ਦੇ ਕੇਸ ਜਦੋਂ ਦੇਖੀਦੇ ਆ ਫਿਰ ਬਈ ਡਰ ਵੀ ਲੱਗਦਾ, ਫਿਰ ਯਕੀਨ ਕਰਨ ਨੂੰ ਦਿਲ ਨਹੀਂ ਕਰਦਾ, ਫਿਰ ਐਂ ਹੁੰਦਾ ਵੀ ਕਿਤੇ ਐਂ ਨਾ ਹੋ ਜੇ, ਕਿਤੇ ਉਹ ਨਾ ਹੋ ਜੇ, ਵੀ ਇੱਥੇ ਤੱਕ ਮਸਾਂ ਤਾਂ ਪਹੁੰਚੇ ਆ ਬਈ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਫਿਰ ਫਿਰ ਕਹੀਦਾ ਚਲੋ ਜਿੱਦਾਂ ਵਾਹਿਗੁਰੂ ਨੂੰ।
ਨਹੀਂ ਜੀ, ਕਹਿੰਦੇ ਆ ਵੀ ਮਹਾਰਾਜ ਭਲੀ ਕਰੂਗਾ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ ਤੇ ਬਾਕੀ ਕਹਿੰਦੇ ਹੁੰਦੇ ਸੰਜੋਗ।
ਨਹੀਂ ਨਹੀਂ, ਮੈਂ ਇਹ ਚੀਜ਼ ਨੂੰ ਬਾਹਲਾ ਉਹ ਨਹੀਂ ਲੈਂਦੀ ਸੀਰੀਅਸ ਬਈ, ਠੀਕ ਆ, ਮੈਂ ਖੁਸ਼ ਆਪਦੀ ਲਾਈਫ ਦੇ ਵਿੱਚ।
ਠੀਕ ਹੈ। ਚਲੋ ਆਪਾਂ ਹੁਣ ਬੜਾ ਸੀਰੀਅਸ ਹੋ ਗਏ ਸੀ।
ਹਾਂ ਹਾਂ ਹਾਂ।
<laughs> ਤੇ ਕੋਈ ਹੋਰ ਕੋਈ ਗੱਲ ਤੁਹਾਡੀ ਆਖਰ ਤੇ ਤੁਸੀਂ ਕੋਈ ਕੋਈ ਰਹਿ ਗਈ ਹੋਵੇ ਤੁਸੀਂ ਕੋਈ ਮੈਂ ਦੱਸਣੀ ਸੀ?
ਅ, ਮੈਂ ਕੁਛ ਨਹੀਂ ਦੱਸਣਾ ਜੀ, ਬਸ ਇਹੀ ਮੇਰੀ ਇੱਕ ਸਲਾਹ ਲਾ ਲਓ ਜਾਂ ਬੇਨਤੀ ਲਾ ਲਓ ਵੀ ਕਿਸੇ ਦੀਆਂ ਭਾਵਨਾਵਾਂ ਦੇ ਨਾਲ ਨਾ ਖੇਡੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੋਕ ਤੁਹਾਨੂੰ ਆਪਣਾ ਬਣਾ ਕੇ ਬਈ, ਹਨਾ, ਫਿਰ ਤੁਹਾਡੇ ਲੱਤ ਮਾਰਦੇ ਨੇ ਕਿ ਤੂੰ ਸਾਡੇ ਲਈ ਕੀ ਕੀਤਾ ਜਾਂ ਤੂੰ ਸਾਡੇ ਲਈ ਕੌਣ ਆ, ਹਨਾ।
ਹਾਂਜੀ। ਹੂੰ। ਹਾਂਜੀ। ਹਾਂ।
ਸੋ ਇਹ ਚੀਜ਼ਾਂ ਤੋਂ ਪਰਮਾਤਮਾ ਤੋਂ ਡਰਿਆ ਕਰੋ ਸਾਰੇ ਜਾਣੇ, ਕਿਉਂਕਿ ਉਹ ਬਹੁਤ ਵੱਡਾ, ਫਿਰ ਜਦੋਂ ਉਹਦੀ ਲੱਤ ਵੱਜਦੀ ਆ ਫਿਰ ਤੁਸੀਂ ਦੇਖਦੇ, ਫਿਰ ਬੰਦਾ ਇਹ ਕਹਿੰਦਾ ਬਾਈ ਵੀ ਅਸੀਂ ਤਾਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਹਾਂਜੀ।
ਪਰ ਮੈਂ ਇਹ ਸੋਚਦੀ ਹੁੰਦੀ ਵੀ ਤੁਸੀਂ ਇੰਨੇ ਗੁਨਾਹ ਕਰਨ ਦੇ ਬਾਅਦ ਕਿੱਦਾਂ ਇਹ ਗੱਲ ਕਹਿ ਦਿੰਦੇ ਵੀ ਅਸੀਂ ਤਾਂ ਕਿਸੇ ਦਾ ਕਦੀ ਮਾੜਾ ਵੀ ਨਹੀਂ ਕੀਤਾ, ਹਨਾ।
ਹਾਂ। ਹਾਂ।
ਸੋ ਰੱਬ ਹਰ ਇੱਕ ਦਾ ਹਿਸਾਬ ਰੱਖਦਾ, ਸੋਚ ਸਮਝ ਕੇ ਕਿਸੇ ਦੀਆਂ ਭਾਵਨਾਵਾਂ ਨਾਲ, ਜਜ਼ਬਾਤਾਂ ਨਾਲ ਖੇਡਿਆ ਕਰੋ, ਬਸ ਇਹੀ ਆ ਜੀ।
ਹਾਂ। ਮੈਂ ਕਹਿੰਦਾ ਹੁੰਦਾ ਵੀ ਰੱਬ ਜਦੋਂ ਬੰਦੇ ਦੀ ਮਾਰਦਾ ਨਾ, ਮੱਤ ਹੀ ਮਾਰਦਾ, ਬਾਕੀ ਬੰਦਾ ਕੰਮ ਤਾਂ ਆਪਦੇ ਟੋਏ ਆਪ ਹੀ ਪੱਟ ਲੈਂਦਾ।
ਜੀ ਬਿਲਕੁਲ ਬਿਲਕੁਲ ਬਾਈ ਬਿਲਕੁਲ, ਜੋ ਤੁਸੀਂ ਕਰ ਰਹੇ ਆ ਉਹੀ, ਜੋ ਤੁਸੀਂ ਕਮਾ ਰਹੇ ਐਂਡ ਤੇ ਤੁਹਾਨੂੰ ਉਹੀ ਮਿਲਣਾ ਆ।
ਹਾਂਜੀ। ਤੇ ਜੱਸੀ, ਤੁਹਾਡਾ ਬਹੁਤ ਬਹੁਤ ਹੀ ਧੰਨਵਾਦ।
ਜੀ।
ਤੇ ਅੱਜ ਵੀ ਤੁਸੀਂ, ਅੱਜ ਤਾਂ ਆਪ ਮਿਲ ਕੇ ਪਤਾ ਲੱਗਿਆ ਵੀ ਸੱਚੀ ਸਿਆਣੀਆਂ ਗੱਲਾਂ ਕਰਦੇ ਹੋ ਬਹੁਤ। ਤੇ ਹਾਂਜੀ।
<laughs> ਨਹੀਂ, thank you so much ਜੀ ਤੁਹਾਡਾ ਵੀ, ਤੇ ਜਿੰਨੇ ਸਾਡੇ ਰੱਬ ਵਰਗੇ ਦਰਸ਼ਕ ਸਰੋਤੇ ਸਾਡੇ ਨਾਲ ਜੁੜੇ ਆ ਸਾਰਿਆਂ ਨੂੰ ਜੀ ਆਇਆਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਹਾਂਜੀ ਦੋਸਤੋ, ਲਓ ਜੀ ਫਿਰ ਅਸੀਂ ਅੱਜ ਦਾ ਪੋਡਕਾਸਟ ਇੱਥੇ ਫਿਨਿਸ਼ ਕਰਦੇ ਹਾਂ ਤੇ ਕੁਝ ਲਾਈਨਾਂ ਨੇ। ਛੇਤੀ ਕਿਤੇ ਬੋਲੀਏ ਨਾ ਮੰਦੜਾ ਕੋਈ ਬੋਲ, ਮੂਹਰਿਓਂ ਜੇ ਬੋਲੇ ਦਈਏ ਅੱਖਰਾਂ ਚੋਂ ਤੋਲ, ਨਾ ਕਰੀਏ ਜ਼ੁਲਮ ਨਾ ਕਦੇ ਸਹੀਏ, ਐਵੇਂ ਨਾ ਕਿਸੇ ਦੇ ਧੀ ਪੁੱਤ ਨੂੰ ਮਾੜਾ ਕਦੇ ਕਹੀਏ, ਪਤਾ ਵੀ ਨਾ ਲੱਗੇ ਕਦ ਖੋਟੇ ਹੋ ਜਾਣ ਜੇਬ ਵਿਚਲੇ ਰੁਪਈਏ, ਪਤਾ ਵੀ ਨਾ ਲੱਗੇ ਕਦ ਖੋਟੇ ਹੋ ਜਾਣ ਜੇਬ ਵਿਚਲੇ ਰੁਪਈਏ।
ਹੂੰ।
ਸੋ ਐਵੇਂ ਨਾ ਲੋਕਾਂ ਨੂੰ ਮਾੜਾ ਚੰਗਾ ਕਿਹਾ ਕਰੋ, ਆਪਦੇ ਆਲੇ ਦੁਆਲੇ ਦਾ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੀ ਹੋ ਜਾਂਦਾ।
ਯਾ।
ਧੰਨਵਾਦ।